ਹੁਣ ਚੱਲੂਗਾ YouTube, wifi ਤੇ ਚੱਲ ਪਿਆ।
ਚੱਲ ਪਿਆ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਜੀ? ਕਾਇਮ ਆ ਸਿਹਤਾਂ? ਤਾਂ ਬਾਕੀ ਚਲਦੀ ਚਲਦੀ ਜੀ ਭਰਾ ਜੁੜ ਗਏ 35 ਤੇ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ, ਰਾਮ ਰਾਮ ਸਲਾਮ ਜੀ।
ਉਧਰਲੇ ਪਾਸੇ ਨੂੰ।
ਤਾਂ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਸਲਾਮ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਚੜ੍ਹਦੇ ਪੰਜਾਬ ਵਾਲੇ।
ਕਾਇਮ ਆ ਜੀ? ਕਾਫੀ ਦੋਸਤ ਜੁੜਦੇ ਰਹਿੰਦੇ ਆ ਤੇ ਆਪਣਾ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਨੀ ਵੀਰ ਆ ਗਿਆ ਜੀ ਤੇ ਜੋਬਨ ਆ ਗਿਆ ਜੀ। ਹਾਂਜੀ ਵਧੀਆ ਜੀ, ਵਧੀਆ ਵੀਰੇ। ਖੁਸ਼ਵਿੰਦਰ ਆ ਗਿਆ ਜੀ। ਤਾਂ ਬਾਕੀ ਇੱਥੋਂ ਖਰਨ ਵਾਲਾ
ਨਾ ਨਾ, ਚੱਲੀ ਜਾਂਦਾ ਜੀ।
ਇਹਦੇ ਵੀ ਤਾਂ ਆਪਾਂ ਲਿਖਣਾ ਇੱਧਰ ਇਹਦੇ ਵੀ
ਹਾਂ, ਮਾੜਾ ਜਿਹਾ ਮਾੜਾ ਜਿਹਾ
ਤੇ ਲਓ ਜੀ, ਅੱਜ Live milking ਹੁੰਦੇ ਸੀਗੇ ਜੀ ਤੇਜੀ ਸਿੰਘ ਮਨੀਮ।
ਬਿਰਧ ਨੂੰ ਬੋਲਦੇ ਮਾੜਾ ਜਿਹਾ।
ਠੀਕ ਹੈ ਜੀ, ਅੱਜ ਮਨੀਮ ਦੇ ਘਰ ਆ ਬਾਈ। ਤਾਂ ਬਹੁਤ ਪਿਆਰੀ ਤੇ ਚੰਗੀ ਮੱਝ ਹੈ।
ਬੋਲੀਏ। ਹਾਂ, ਚੱਲੀ।
ਤਾਂ ਥੋੜਾ ਜਿਹਾ ਵਿਚਾਰਿਆਂ ਨਾਲ ਮੈਂ ਤਾਂ ਦੁੱਧ ਦਾ ਤੜਾਤਾ ਇਹਨਾਂ ਦਾ, ਕਿਉਂਕਿ ਜਦੋਂ ਪੂਰੇ ਵਧੀਆ ਸਾਹਮਣੇ ਨਹੀਂ ਜੀ ਹੁਣ ਤਾਂ ਉਦੋਂ ਕਹਿੰਦੇ ਰਹੇ ਵੀ ਬਾਈ ਆ ਜਾ ਆ ਜਾ, ਤਾਂ ਕਰੀ ਬੈਠੀ ਹੈ 23 24 ਕਿਲੋ ਤਿਆਰ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਆ ਗਿਆ। ਤੇ ਹੁਣ ਅੱਜ ਲੈਬ ਮਿਲਕਿੰਗ ਤੁਹਾਡੇ ਸਾਹਮਣੇ ਚਲਾਤੀ ਤੇ ਫਿਰ ਦੇਖਦੇ ਆ, ਪਰਮਾਤਮਾ ਕਿਰਪਾ ਕਰੇ ਵੀ ਕਿੰਨਾ ਦੁੱਧ ਦਿੰਦੀ ਹੈ। ਤਾਂ ਬਾਕੀ ਸ਼ੇਅਰ ਜ਼ਰੂਰ ਕਰ ਦਿਓ।
ਤੇ ਜੀ
ਹਾਂਜੀ ਵੀਰੇ ਜੋਬਨ ਵਧੀਆ ਜੀ, ਖੁਸ਼ਦੀਪ ਸਿੰਘ ਵਧੀਆ ਜੀ, ਵਧੀਆ ਵਧੀਆ, ਖੁਸ਼ਬਾਨੀ ਖੁਸ਼ਵਿੰਦਰ ਸੌਰੀ ਜੀ।
ਆਉਂਦੇ ਆਉਂਦੇ ਲਾਉਂਦੇ
ਨਾ ਧਰਮ ਆਉਂਦੇ ਲਾਉਣੀ।
ਹਾਂਜੀ ਵਿੱਕੀ ਵੀਰੇ ਕੀ ਹਾਲ ਹੈ ਜੀ?
ਲਓ ਜੀ।
ਜਸਵੀਰ ਸਿੰਘ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਆ ਬੋਲ ਦੋ ਜੀ ਮਾੜਾ ਜਿਹਾ ਬੱਚੇ ਦੇ।
ਠੀਕ ਹੈ ਜੀ। ਲਖਵਿੰਦਰ ਸਿੰਘ ਬਾਲਟੀ ਤੁਸੀਂ ਦੇਖ ਲਈ ਜੀ, ਪਾਣੀ ਮਾਰਿਆ ਚਲਾ ਕੇ ਬਰਿੰਦਰ ਸਿੰਘ ਨੇ। ਤੇ ਇਹ ਮਲੇਰਕੋਟਲੇ ਦੀ ਟੀਮ ਆ ਜਿਹੜੀ ਉਹ ਧਾਰ ਕੱਢ ਰਹੀ ਹੈ ਅੱਜ, ਪ੍ਰਧਾਨ ਆ ਮਲੇਰਕੋਟਲੇ ਵਾਲਾ। ਤੇ ਇੱਥੇ ਜਿੱਥੇ ਖੜੇ ਆ ਇਹ ਪਟਿਆਲੇ ਦਾ ਪਿੰਡ ਹੈ ਜੀ, ਇਹ ਪਟਿਆਲੇ ਦੀ ਕਮੇਟੀ ਦੇ ਅੰਡਰ ਦੇ ਵਿੱਚ ਪਿੰਡ ਆਇਆ ਵਾ। ਤਾਂ ਪਰ ਇਹਨਾਂ ਦਾ ਪਿਆਰ ਆ ਭਰਾਵਾਂ ਦਾ ਇਦਾਂ ਹੀ ਬਣੀ ਰੱਖੇ। ਜਗਤਾਰ ਸਿੱਧੂ ਹੋ ਗਿਆ ਬਾਈ, ਬਰਿੰਦਰ ਡਾਕਟਰ ਹੋ ਗਿਆ, ਤੇਜੀ ਹੋ ਗਿਆ, ਇਹਨਾਂ ਦੀ ਮੁਹੱਬਤ ਆ ਬਹੁਤ। ਤੇ ਆਰਡਰ ਆਰਡਰ ਤੁਸੀਂ ਦੇਖ ਹੀ ਸਕਦੇ ਆ, ਮੱਝ ਦਾ ਤੁਹਾਨੂੰ ਬਾਅਦ ਚ ਗੌਰ ਨਾਲ ਦਿਖਾਵਾਂਗੇ। ਤੇ ਸੰਸਾਂ ਤੁਸੀਂ ਵੀ ਤੁਸੀਂ ਸੁਣ ਸਕਦੇ ਆ ਧਾਰ ਦੀ। ਤੇ ਜ਼ਿਆਦਾ ਸੰਸਾਂ ਸੁਣਨੀਆਂ ਤਾਂ ਆਪਾਂ ਮੈਕ ਲਾ ਦਿੰਦੇ ਆ ਬਾਈ ਬਰਿੰਦਰ ਦੇ। ਧਾਰ ਦੀ ਸੀਲ ਫੜ ਲਈ, ਗੰਨੇ ਵਰਗੀ ਪੈ ਗਈ। ਪੁਰਾਣੇ ਤਜਰਬੇਕਾਰ ਬੰਦੇ ਆ ਜੀ ਇਹ, ਧਾਰ ਦੀ ਵਾਸਤੇ ਢੇਰੀਆਂ ਡਾਂਦੇ ਆ। ਪਹਿਲਾਂ ਤੋਂ ਪਸ਼ੂ ਪਸ਼ੂ ਪਾਲਕ ਆ, ਪਹਿਲਾਂ ਤੋਂ ਪਸ਼ੂ ਚੰਗੇ ਪਾਲਦੇ ਰਹਿੰਦੇ ਆ, ਕੰਪੀਟੀਸ਼ਨ ਵਾਲੇ ਹਨਾ। ਮੇਲਾ ਮੂਲਾਂ ਤੇ ਵੀ ਚਵਾਈ ਨੂੰ ਮੱਝਾਂ ਜਾਂਦੀਆਂ ਰਹਿੰਦੀਆਂ। ਨਬੀ ਖਾਨ ਜੀ ਧੰਨਵਾਦ। ਜਸਵੀਰ ਨਹੀਂ ਸੌਰੀ, ਜਸਵੀਰ ਆ ਗਿਆ ਬਾਈ। ਤੇ ਕੀ ਹਾਲ ਆ ਜੀ? ਕਹਿੰਦਾ ਵਧੀਆ ਜੀ ਵਧੀਆ ਵੀਰੇ। ਗਗਨ ਕਹਿੰਦਾ ਕੀ ਹਾਲ ਆ? ਬਹੁਤ ਵਧੀਆ। ਇਹ ਤਾਂ ਗਗਨ ਮੈਨੂੰ ਲੱਗਦਾ ਗਗਨ ਸਿੱਧੂ ਆਪਣਾ ਨਹੀਂ ਚਲੋ ਪਾਉਣਾ ਉਹੀ ਹੈ।
ਹਾਂਜੀ, ਆਪਣੇ ਲਈ ਆਪਣਾ।
ਐ ਸਾਈਂ ਦਾ ਗਗਨ ਭਾਵੇਂ ਦੀ ਤੂੰ ਪੱਗ ਬੰਨ ਕੇ ਡੀਪੀ ਆਪਦੀ ਬਦਲ ਲਈ, ਪਰ ਅਸੀਂ ਨਹੀਂ ਸਾਈਂ ਤੈਨੂੰ ਛੱਡਦੇ।
ਖੜ ਜਾ 5 ਮਿੰਟ।
ਤਾਂ ਮੈਂ ਕਿਹਾ ਚੱਲਦੀ ਆ ਇੱਧਰ ਪੂਰੀ ਵਧੀਆ, ਤੇ ਫਿਰ ਤੂੰ ਕਮੈਂਟਰੀ ਕਰ ਇਹਦੇ
ਹਾਂ ਹਾਂ, ਫਿੱਟਾ ਬਾਈ ਜਮਾ ਦੇ।
ਉਧਰ ਦੇਖਦਾ ਰਿਹਾ, ਉਧਰ
ਵਿੱਚ, YouTube ਤੇ ਕਮੈਂਟਰੀ ਤੇਰੀ ਕਰਨੀ ਹੈ।
ਨਾ ਨਾ, ਚੈੱਕ ਕਰ, ਮੈਂ ਚੈੱਕ ਕਰੀ ਨਾ ਬਾਈ। ਨਾ ਜਮਾ ਓਕੇ ਇੱਧਰ।
ਨਾ ਨਾ, YouTube ਤੇ ਕਮੈਂਟਰੀ ਕਰ ਮਾੜੀ ਜੀ,
ਕਮੈਂਟਰੀ ਕਾਹਨੂੰ ਇੱਥੇ ਕੁਛ ਹੋਰ ਬੋਲਿਆ ਜਾਊ ਬਾਈ।
ਬਸ ਆਈਂ ਗੱਲਾਂ ਹੀ ਕਰੀ ਚੱਲੋ, ਤੈਨੂੰ ਭਰਾ ਲੱਗੇ ਰਹਿਣਗੇ ਨਾਲ ਤੇਰੇ ਗੱਲਾਂ ਸੁਣਨਗੇ।
ਗੱਲੇ ਨੇ ਆਪਾਂ ਦੇਖ ਆਏ ਬਈ, ਦਿਖਾ ਤਾਂ ਰਹੇ ਆਂਗੇ ਆਪਾਂ ਸਭ ਨੂੰ ਯਾਰ ਨਾ। ਦੇਖੋ ਵੀਰੇ।
ਤਾਂ ਹੋਰ ਸੁਣਾਓ ਜੀ ਸਾਰੇ ਭਰਾ ਜੀ ਵੀਰੇ, ਧੰਨਵਾਦ ਹੈ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ। ਤੇ ਬਾਕੀ ਰੱਖਿਓ ਮਾੜਾ ਜਿਹਾ ਖਿੱਚ ਕੇ ਕੰਮ।
ਖੜ ਜਾ, ਖੜ ਜਾ।
ਥੋੜੇ ਜਿਹੇ ਪੈਰ ਖਰਾਬ ਨੇ, ਉਹਦੇ ਕਰਕੇ
ਹੋਰ
ਪੈਰਾਂ ਕਰਕੇ ਲਾਉਣ ਕਰਕੇ ਬਣ
ਗਰਮੈਸ਼ ਬਣਦੀ ਆ ਫਿਰ।
ਨਹੀਂ ਇੱਧਰ ਖਾਣ ਚ ਵਰਿੰਦਰ ਧਿਆਨ ਮਾੜਾ ਮੋਟਾ, ਉਹਦੇ ਖੋਣੀ ਵੀ ਖਾਂਦੀ ਹੈ ਨਾ, ਅੱਗੇ ਹੋ ਜਾਂਦੀ ਪਿੱਛੇ ਹੋ ਜਾਂਦੀ ਹੈ।
ਮਾੜਾ ਮੋਟਾ ਪੈਰ ਥੋੜੇ ਜ਼ਿਆਦਾ ਵਧੇ ਪਏ ਨੇ ਬਈ,
ਉਹਦੇ ਪੈਰ ਖਰਾਬ ਥੋੜੇ ਜਿਹੇ, ਪੈਰ ਨਾਲ ਪੈਰਾਂ ਕਰਕੇ ਥੋੜੀ।
ਵਧੀਆ
ਨਵਾਂ ਕਰਕੇ ਦਿੱਕਤ ਆ ਰਹੀ ਹੈਗੀ।
ਹਾਂ, ਉਹ ਇੱਕ ਤਾਂ ਜੀ ਬਣਾਉਣ ਵਾਲਾ ਕਿੰਨੀ ਵਾਰ ਆਉਂਦਾ ਆਉਂਦਾ ਵਿਚਾਲੇ ਹੀ ਰਹਿ ਗਿਆ ਉਹ।
ਤੇ ਸ਼ੇਅਰ ਕਰ ਦਿਓ ਜਰੂਰ ਜਲਦੀ ਜਲਦੀ।
ਹੋਰ
ਓਕੇ ਜਸਵੀਰ ਸਿੰਘ ਕੀ ਹਾਲ ਹੈ? ਵਧੀਆ ਜੀ ਵਧੀਆ। ਹੋਰ ਡਾਕਟਰ ਕਾਇਮ ਹੈ? ਚਰਨਜੀਤ ਸਿੰਘ ਧੰਨਵਾਦ ਵੀਰੇ। ਫਤਿਹ ਸਿੰਘ ਧੰਨਵਾਦ ਜੀ।
ਉਹ ਬਾਈ ਨੂੰ ਬੁਲਾ ਲਾ ਕਿਹੜਾ ਨੂੰ ਪਤਾ ਕੀ ਆ ਹੁਣ।
ਜਗਤਾਰ ਬਾਈ ਆਉਂਦਾ ਵਾ, ਜਗਤਾਰ ਥੋੜਾ ਜਿਹਾ ਲੇਟ ਹੋ ਗਿਆ ਆਉਂਦਾ।
ਇੱਕ ਪ੍ਰਧਾਨ ਜੀ ਹੋਰ ਸੀਗੀ, ਮਤਲਬ ਅਸੀਂ ਜਿਹੜੀ ਇਹ ਚਵਾਈ ਹੁਣ ਹੋ ਰਹੀ ਆ, ਸਾਨੂੰ ਇਹ ਸੀਗੀ ਵੀ 17 ਜਾਂ 18 ਦਾ ਟਾਈਮ ਲਵਾਂਗੇ।
ਹਾਂਜੀ ਹਾਂਜੀ
ਇਹ ਕੋਈ ਮਿੱਥੀ ਹੋਈ ਚਵਾਈ ਨਹੀਂ ਹੈਗੀ।
ਓਕੇ। ਆਓ ਵੀ ਇਹ ਤਾਂ ਐ ਸੀਗਾ ਵੀ ਕਿਤੇ ਪਸ਼ੂ ਉਹੀ ਗੱਲ ਹੈ ਜੀ ਹਨਾ।
ਹੁਣ ਇਹ ਆਪਣੇ ਲਵੇ 24 ਕਿਲੋ ਖੁੱਲਾ ਦੁੱਧ ਦਿੰਦੀ ਸੀ। ਅੱਜ ਵੀ ਆਪਾਂ ਇਹ ਨਹੀਂ ਮਾਣ ਕਰਕੇ ਕਹਿੰਦੇ ਵੀ ਇਹ 24 ਕੱਢੂ
ਠੀਕ ਹੈ, ਠੀਕ ਹੈ ਜੀ।
ਹਾਂ ਹਾਂ,
ਤੇ ਜਾਣੀ
ਉਹ ਪਸ਼ੂ ਦਾ ਕਹਿਣਾ ਹੁੰਦਾ ਜਿੱਦਾਂ ਆਪਾਂ ਬਾਈ ਵਰਿੰਦਰ ਭਾਂਡੇ 'ਚ ਪਏ ਤੋਂ ਪਤਾ ਲੱਗਦਾ, ਘੱਟ ਵੀ ਸਕਦੀ ਲੀਟਰ ਵੱਧ ਵੀ ਸਕਦੀ ਹੈ,
ਵੱਧ ਵੀ ਸਕਦੀ ਆ।
ਹਾਂ,
ਚੌਕ ਕ੍ਰੋਸ ਵੀ ਕਰ ਸਕਦੀ ਹੈ, ਤਾਂ ਉਹਦੇ ਵਾਂਗੂ ਬਾਈ ਤੇ ਵੀ ਰਹਿ ਸਕਦੀ ਹੈ। ਇਹ ਤਾਂ ਪਸ਼ੂ ਦੀ ਹੈ ਡਿਪੈਂਡ। ਵਧੀਆ ਚੰਗਾ ਗਲਾ ਗੁਲਾ ਪੱਟ ਲਿਆ ਤਾਂ ਵਧੀਆ।
ਜਾਣੀ ਸਾਡੇ ਵੱਲੋਂ ਤਾਂ ਹਜੇ ਇਹ ਪੂਰੀ ਢਿੱਲੀ ਸੀਗੀ, ਇਹ ਨਹੀਂ ਵੀ ਕਸੀ ਨਹੀਂ ਹੋਈ ਸੀਗੀ।
ਹੂੰ ਹੂੰ
ਓਕੇ ਹੋਰ ਜੀ ਕੋਈ ਨਾ ਕੋਈ
ਵਿੰਡੋ ਬੰਦ ਕਰ ਲਾ ਮਾੜਾ, ਮੈਂ ਕਿਹਾ ਕੋਈ ਡਰ ਹੋ ਜਾਂਦਾ, ਬੜੀ ਬੰਦ ਹੋ
ਇਹਨੂੰ ਕਹਿ ਨਹੀਂ ਬੰਦ ਕਰ।
ਹਾਂਜੀ। ਗੋਗਾ ਫਾਰਮ ਵਾਲੇ ਕੀ ਹਾਲ ਹੈ ਜੀ?
ਕਈ ਵਾਰੀ ਡਰ ਹੋ ਜਾਂਦਾ ਫਿਰ।
ਹਾਂਜੀ ਜਗਮੀਤ ਜੀ ਕੀ ਹਾਲ ਹੈ ਜੀ? ਹਰਜੀਤ ਸਿੰਘ ਜੀ ਧੰਨਵਾਦ ਜੀ ਬਹੁਤ ਬਹੁਤ। ਗੁਰਲਾਲ ਸਿੰਘ, ਹਰਮਨ ਜੀ, ਗੁਰਜੀਤ ਜੀ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ, thank you. ਅੱਛਾ ਜੀ, ਠੀਕ ਹੈ, ਠੀਕ ਹੈ ਜੀ ਵੀਰੇ। ਹਾਂਜੀ, ਵਿੱਚ ਆਮ ਜਿਵੇਂ ਆਪਾਂ ਪਹਿਲਾਂ ਬਰੀਡ ਕਰਦੇ ਆ ਨਾ, ਟਾਈਮ ਦਾ ਦੱਸਦਾ ਕਿ ਸਾਰਾ ਦੱਸਦਾ। ਜਿਹੜੀਆਂ ਪਹਿਲਾਂ ਦੀਆਂ ਮੱਝਾਂ ਤਾਂ ਫਿਰ ਘਰਾਂ ਦੇ ਵਿੱਚ ਉਹ 10 11 ਹੀ ਦਿੰਦੀਆਂ ਵੀਰੇ, ਹੁਣ ਵੀ 9 10 ਤੇ ਹੀ ਖੜੇ ਆ ਜ਼ਿਆਦੇ ਭਰਾ ਆਮ ਪਿੰਡਾਂ 'ਚ ਮਿਲਣ ਨੂੰ। ਹੁਣ ਜੇ ਆਹ ਪਿੰਡ ਦੇ ਵਿੱਚ ਉਹਦੀ ਆਪਾਂ ਗੱਲ ਕਰੀਏ, ਜੇ ਮਨੀਮ ਕੋਲੇ ਚੰਗੀਆਂ ਤਾਂ ਜੇ ਇੱਕ ਅੱਧਾ ਜੇ ਯਾਰ ਦੋਸਤ ਇਹਦੇ ਨਾਲ ਕੰਮ ਕਰਦਾ ਹੋਊ, ਉਹਨਾਂ ਕੋਲੇ ਚੰਗੀਆਂ ਹੋਣਗੀਆਂ। ਨਹੀਂ ਪਿੰਡ ਦੇ ਵਿੱਚ ਇਹੀ ਹਾਲਾਤ ਹੁੰਦੇ, 8 9 ਕਿਲੋ, 10 ਕਿਲੋ, 12 13 ਕਿਲੋ ਵਾਲੀ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਪਿੰਡ 'ਚੋਂ ਹਜੇ ਵੀ ਆਮ ਨਿਕਲਣੀ। ਹਜੇ ਵੀ ਆਪਣੇ ਇਹ YouTube ਤੇ ਦੇਖਣ ਨੂੰ ਲੱਗਦਾ ਹੁੰਦਾ ਵੀ ਬਹੁਤ ਮੈਸਾਂ ਨਿਕਲਦੀਆਂ, ਤੇ ਇਸ ਤਰ੍ਹਾਂ ਹੀ ਹਰਿਆਣੇ 'ਚ, ਇਸ ਤਰ੍ਹਾਂ ਹੀ ਪੰਜਾਬ 'ਚ ਹੈ।
ਜੇ ਪੈਰ ਪੂਰ ਪਹਿਲਾਂ ਕਰਾਏ ਹੁੰਦੇ ਫਿਰ ਤਾਂ ਹੋਰ ਵੱਧ ਗਏ ਹੁੰਦੇ।
ਠੀਕ ਹੈ ਜੀ। ਜਿਹੜੀਆਂ ਟਾਵੀਆਂ ਟੱਲੀਆਂ ਜਿਹੜੀਆਂ ਚੰਗੀ ਬਰੀਡ ਦੀਆਂ ਚੰਗੇ ਦੁੱਧ ਵਾਲੀਆਂ, ਉਹ ਟਾਵੀਆਂ ਟੱਲੀਆਂ ਮੱਝਾਂ ਨਿਕਲਦੀਆਂ ਅੱਜ ਵੀ ਜੀ।
ਕਿਉਂਕਿ ਉਹ ਵੀ ਉਹਨਾਂ ਦੇ ਘਰੋਂ ਨਿਕਲਦੀਆਂ ਜਿਹੜੇ ਨਾ ਬਰੀਡ ਤੇ ਕਾਫੀ ਸਮੇਂ ਤੋਂ ਕੰਮ ਕਰੀ ਜਾਂਦੇ ਆ।
ਅੰਦਰ ਬਾਲਟੀ ਅੱਗੇ ਕਰ ਲਾ ਥੋੜੀ, ਬਾਹਰ ਜਾਂਦੇ ਧਾਰ।
ਹਾਂਜੀ ਚਰਨਜੀਤ ਜੀ, ਠੀਕ ਹੈ ਜੀ, ਠੀਕ ਹੈ ਜੀ ਵੀਰੇ।
ਬਾਲਟੀ ਹੋਰ ਹੀ ਲਿਆਓ ਯਾਰ ਨਾ ਕਈ ਵਾਰੀ।
ਤੇਜਿੰਦਰ ਵਧੀਆ ਜੀ, ਵਧੀਆ ਵੀਰੇ। ਗੁਰਪ੍ਰੀਤ ਮਨੀ, ਪਿੰਡ ਕਿਹੜਾ ਤੇਰੇ ਵਾਲਾ?
ਆਪਣਾ ਬਿਰਦ ਨੂੰ ਪਿੰਡ ਆ ਜੀ,
ਬਿਰਦੋਂ,
ਬਿਰਧ ਨੂੰ, ਬਿਰਧ ਨੂੰ।
ਬਿਰਦ ਨੂੰ।
ਬਿਰਦਨੋਂ
ਬਿਰਦਨੋਂ, ਬਿਰਦਨੋਂ ਪਿੰਡ ਹੈ ਜੀ ਇਹ, ਬਿਰਦਨੋਂ,
ਹਾਂ, ਨਾਭੇ ਤਹਿਸੀਲ ਦਾ ਤੇ ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ ਪੈ ਜਾਂਦਾ। ਅੱਗੇ ਜਿਵੇਂ ਕਹਿੰਦੇ ਰਾਜੇ ਦਾ ਰਸਾ, ਕੀ ਕਹਿੰਦੇ ਹੁੰਦੇ ਸੀ ਅੱਗੇ, ਰਾਤ ਨਾਭਾ।
ਹੈ ਜੀ। ਰਿਆਸਤ ਹੀ ਨਾਭੇ ਰਾਜਾ
ਰਿਆਸਤ ਜੀ।
ਹਾਂ, ਇਹ ਸਾਰੇ ਨਾਭੇ ਦੇ ਨੇੜੇ ਪਿੰਡ ਤੁਹਾਡੇ ਪੈ ਜਾਂਦੇ ਆ।
ਜੀ। ਹਾਂ,
ਪਹਿਲਾਂ ਪਟਿਆਲੇ ਹੀ ਹੁੰਦੇ ਨੇ ਸਾਰੇ ਪਿੰਡੇ ਪਿੰਡੇ ਸਾਰੇ, ਤੇ ਫਿਰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣ ਗਿਆ ਵੀਰੇ, ਤੇ ਉੱਧਰ ਪਿੰਡ ਉੱਧਰ ਲੰਘ ਗਏ ਸਾਰੇ।
ਓਕੇ, ਠੀਕ ਹੈ ਜੀ। ਓਕੇ, ਗੁਰਜੀਤ ਸਿੰਘ ਅੰਮ੍ਰਿਤਸਰ, ਠੀਕ ਹੈ ਜੀ ਵੀਰੇ। ਅਵੀ ਜੀ, ਜਗਦੀਪ ਜੀ, ਚਰਨਜੀਤ ਜੀ, ਧੰਨਵਾਦ ਵੀਰੇ। ਜਿਹੜੀ ਸ਼ੌਂਕ ਵਾਲੀ ਗੱਲ ਬਹੁਤ ਵਧੀਆ ਵੀਰੇ, ਬੜਾ ਦਿਲ ਖੁਸ਼ ਹੁੰਦਾ ਜਦੋਂ ਭਰਾ ਦੇਖ ਕੇ ਕਹਿੰਦੇ ਵੀ ਸਾਨੂੰ ਵੀ ਸ਼ੌਂਕ ਪੈ ਗਿਆ। ਬਹੁਤ ਭਰਾ ਜਿਹੜੇ ਬਾਹਰੋਂ ਬੈਠੇ ਆ ਜੀ, ਤੇ ਜਿੰਨੇ ਵੀ ਬਾਹਰਲੇ ਮੁਲਕਾਂ 'ਚ ਬੈਠੇ ਆ, ਛੋਟਿਆਂ 'ਚ ਵੱਡਿਆਂ 'ਚ, ਸਾਰੇ ਵੀਰ ਰੂਹ ਖੁਸ਼ ਹੋ ਜਾਂਦੇ ਜਦੋਂ ਦੇਖ ਕੇ, ਕਹਿੰਦੇ ਵੀਰੇ ਤੂੰ ਦੁਬਾਰੇ ਸ਼ੌਂਕ ਪਾਤਾ। ਜਿਹੜੇ ਭਰਾਵਾਂ ਨੇ ਇੱਧਰ ਇੰਡੀਆ 'ਚ ਵੀ ਮੱਝਾਂ ਛੱਡਤੀਆਂ, ਜਿਨ੍ਹਾਂ ਨੇ ਮੱਝਾਂ ਰੱਖ ਲਈਆਂ, ਕਹਿੰਦੇ ਵੀਰੇ ਤੈਨੂੰ ਦੇਖ ਕੇ ਸ਼ੌਂਕ ਪੈ ਗਿਆ, ਦੁਬਾਰੇ ਰੱਖਣੀਆਂ ਜੀ। ਕੰਮ ਬਹੁਤ ਚੰਗਾ ਜੀ, ਬਸ ਇੱਕ ਤੁਹਾਡੇ ਨਾਲ ਬਸ ਬੇਈਮਾਨ ਬੰਦਾ ਨਾ ਹੋਵੇ। ਜਿੱਦੇ ਤੁਸੀਂ ਬੇਈਮਾਨ ਬੰਦੇ ਨਾਲ ਰਗੜ ਗਏ, ਅੱਜ ਤੱਕ ਮੈਂ ਇਤਿਹਾਸ ਕੱਢਿਆ ਸਾਰਿਆਂ ਦਾ ਫੇਲ ਹੋਣ ਵਾਲਾ ਦਾ, ਉਹਨਾਂ ਦੇ ਨਾਲ ਬੰਦੇ ਹੀ ਬੇਈਮਾਨ ਹੁੰਦੇ ਸੀ। ਉਹ ਬੰਦੇ ਕੀ ਕਰਦੇ, ਮੱਝ ਦਵਾਉਣ ਜਾਣੀ ਉਹਨਾਂ ਨੇ, ਮਤਲਬ ਮੱਝ ਜੇ 90 ਦੀ ਹੁੰਦੀ ਉਹਨਾਂ ਨੇ 1.25 ਲੱਖ ਦੀ ਦਵਾਉਣੀ, ਠੀਕ ਹੈ, 5-7 ਹਜ਼ਾਰ ਮੂਹਰੇ ਦਲਾਲ ਨੂੰ ਦੇਣਾ ਤੇ ਦੂਜੇ ਪੈਸੇ ਜੇਬ 'ਚ ਪਾਉਣੇ। ਉਹ ਬੰਦੇ ਇਸ ਤਰ੍ਹਾਂ ਹੀ ਖਤਮ ਕਰਤੇ, ਠੀਕ ਹੈ। ਬੰਦਾ ਤੁਹਾਡੇ ਨਾਲ ਇਮਾਨਦਾਰ ਹੋਵੇ, ਜਿਹਦੇ ਨਾਲ ਰਾਏ ਸਲਾਹ ਲਵੋ ਤੁਸੀਂ, ਤੁਹਾਨੂੰ ਜਮੀ ਪਤਾ ਹੋਵੇ ਕਿ ਹਾਂ ਯਾਰ ਵੀ ਨਹੀਂ ਯਾਰ ਇਹ ਗਲਤ ਹੋਣੇ ਨਹੀਂ, ਤਾਂ ਫੇਰ ਜ਼ਿਆਦਾ ਨਵੇਂ ਬੰਦੇ ਕਾਮਯਾਬ ਹੋ ਜਾਂਦੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ। ਤਾਂ ਵਿੱਚ ਤਾਂ ਨਵੇਂ ਬੰਦੇ ਦੇ ਆਈ ਆ, ਤੁਹਾਨੂੰ ਦੱਸਾਂਗੇ 2-4 ਦਿਨਾਂ ਤੱਕ ਤੇ ਜੇ ਤਾਂ ਉਹਨਾਂ ਨੇ ਹੱਲ ਕੀਤਾ।
ਦੱਬੋ ਧਿਆਨ ਰੱਖੂਗਾ ਚੱਕ ਲੈਂਦੇ।
ਜਿਵੇਂ ਵਿੱਚ ਬੰਦੇ ਤਾਂ ਇਹੋ ਜਿਹੇ ਬੈਠੇ ਆ, ਬਾਹਰਲੇ ਬੰਦਿਆਂ ਤੋਂ ਪੈਸੇ ਪਵਾ ਕੇ ਵੀਰੇ ਮੁੱਕਰ ਜਾਂਦੇ ਆ।
ਰੱਖ ਰੱਖੋ ਬਾਲਟੀ ਨੂੰ।
ਹੁਣ ਵੀ ਆਪਣੇ ਕੋਲੇ ਕੇਸ ਆਇਆ ਵਾ, ਬਾਹਰਲੇ ਬੰਦਿਆਂ ਤੋਂ ਮਗਰਲੀ 22 ਤਰੀਕ ਦੇ ਪੈਸੇ ਪਵਾਏ ਵੇ ਆ, ਲੱਖ ਰੁਪਏ। ਉਹ ਤੋਂ ਬਾਅਦ ਫੋਨ ਚੱਕਣੋਂ ਹਟ ਗਿਆ, ਨਾਮ ਵੀ ਪੂਰਾ ਚੰਗਾ, ਵੀਡੀਓ ਵੀ ਚੈਨਲਾਂ ਤੇ ਪਾਉਂਦਾ। ਹੁਣ ਉਹ ਸਾਰੇ ਚੈਨਲਾਂ ਨੂੰ ਆਖਿਆ ਵੀ ਆਪਾਂ ਸਾਰਿਆਂ ਨੇ ਵੀਡੀਓ ਪਾਉਣੀ ਆ ਦੁਬਾਰੇ। ਜੇ ਤੁਹਾਡੇ ਚੈਨਲ ਨੂੰ ਦੇਖ ਕੇ ਕੋਈ ਬੰਦਾ ਬਾਹਰਲਾ ਮੱਝ ਖਰੀਦਦਾ, ਉਹਨਾਂ ਨੂੰ ਲੱਖ ਰੁਪਇਆ ਪਾਉਂਦਾ ਹੈ, ਵੀ ਦੂਜੇ ਪੈਸੇ ਵੀ ਘਰੇ ਜਾ ਕੇ ਲੈ ਲਾਂਗੇ, ਵੀ ਲੱਖ ਰੁਪਇਆ ਪਾ ਦਿਓ ਵੀ ਮੱਝ ਤੋਰਦੇ ਆ। ਉਸ ਤੋਂ ਬਾਅਦ ਵੀਰੇ ਮੱਝ ਨਹੀਂ ਜਾਂਦੀ, ਫੋਨ ਨਹੀਂ ਚੱਕਦੇ, ਆਪਾਂ ਨੂੰ ਲਾਰੇ ਲਾਈ ਜਾਂਦੇ ਆ, ਠੀਕ ਹੈ। ਜਦੋਂ ਆਪਾਂ ਨੂੰ ਫੋਨ ਆ ਕੇ ਆਪਾਂ ਵੀ ਕੀਤਾ ਵੀ ਬਾਈ ਐਂ ਨਾ ਕਰਿਆ
ਲਓ ਜੀ, ਦੇਖਿਓ ਮਾਰੋ ਇਹ ਤੇ
ਦੇਖੋ ਜੀ,
ਕਰੋ ਯਾਰ।
ਲਿਓ ਟੇਲ।
ਕਿਹੜਾ
ਆ ਜਾਓ ਪ੍ਰਧਾਨ ਜੀ ਮਾੜਾ ਜਿਹਾ।
ਖਾਲੀ ਚੈੱਕ ਕਰ ਲਿਓ ਇੱਕ ਵਾਰ, ਖਾਲੀ ਚੈੱਕ ਕਰਾ ਦੇ, ਖਾਲੀ ਆ ਥਣ ਚੈੱਕ ਕਰਾ ਦੇ।
ਓਕੇ ਜੀ, ਲਓ ਜੀ ਵਰਿੰਦਰ, ਕਰਾ ਦਿਓ ਮਾੜਾ ਜਿਹਾ ਚੈੱਕ ਜੀ। ਆਹ ਦੇਖੋ ਜੀ ਵੀਰੇ, ਥੱਲੇ ਜਮਾ ਝੋਲਦਾ ਜੀ ਬਾਈ।
ਦੱਬ ਕੇ ਕਰਾ ਦੇ ਵੀਰੇ, ਦੱਬ
ਆਹ ਮਾਰ ਦੋ ਜਿਹੜੀ ਇੱਕ ਅੱਧੀ ਕੋਈ ਧਾਰ ਵੀ ਆਹ ਵੀ ਮਾਰ ਦੋ, ਮਾਰ ਦੋ, ਮਾਰ ਦੋ, ਜਮਾ ਹੀ ਮਾਰ ਦੋ,
ਧਾਰ ਮਾਰ ਕੇ।
ਮਾੜੀ ਮੋਟੀ ਹੈ ਬਸ ਕੋਈ ਬਾਈ।
ਜਮਾ ਹੀ ਮਾਰ ਦੋ ਐ ਧਾਰ।
ਤਸੱਲੀ।
ਦੇਖੋ ਜੀ ਬਾਈ, ਚੌਂਕਾ ਨਹੀਂ ਦੁੱਧ ਨਿਕਲਦਾ ਜੀ, ਦੇਖੋ ਜੀ। ਤੇ ਉਹ ਬੰਦੇ ਬਾਈ ਮੈਨੂੰ ਵੀ ਬਾਈ ਅੱਜ ਪਾਉਣੇ ਆ, ਸਵੇਰੇ ਪਾਉਣੇ ਆ, ਤੇ ਬੰਦੇ ਪਤਾ ਨਹੀਂ ਕਿੰਨੇ ਕੁ ਬਾਹਰਲੇ ਬੰਦਿਆਂ ਦੇ ਉਹਨਾਂ ਨੇ ਪੈਸੇ।
ਆ ਬਾਲਟੀ ਦਾ ਵਜਨ ਕਰ ਲਓ ਬਾਈ।
ਤੇ ਵੀਰੇ ਐ ਕੰਮ ਕੀਤਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲ ਦੋ ਚਾਰ। ਪੰਜਾਬ ਦਾ ਮਾਹੌਲ ਵੀ ਬੜਾ ਗੰਦਾ ਤੇ ਬੜੇ ਲੋਕ ਸਕੀਮੀ ਹੋ ਗਏ ਵੀਰੇ, ਤੇ ਬਾਹਰਲੇ ਭਰਾ ਤਾਂ ਜਮੀ ਸਾਵਧਾਨ ਰਿਹਾ ਕਰੋ ਪਸ਼ੂ ਪਸ਼ੂ ਲੈਣ ਤੋਂ ਵੀਰੇ।
ਆਹ ਦਿਖਾ ਦੇ ਬਾਈ ਉਧਰ ਬਾਲਟੀਆਂ ਬੂਲਟੀਆਂ ਪਹਿਲਾਂ।
ਪਹਿਲਾਂ ਥੈਲੀ ਦਾ ਕਰਾ
ਆਪਦੇ ਚਾਚੇ ਤਾਏ ਦਾ ਮੁੰਡਾ ਹੋਊਗਾ, ਮਾਮੇ ਦਾ ਮੁੰਡਾ ਹੋਊਗਾ,
ਤੇ ਜੀ ਮਾੜੀ ਜਿਹੀ ਕਿਰਾਂ ਨੂੰ ਮੁੱਦੀ ਕਰਕੇ ਦਿਖਾ ਦੇ ਬਾਈ।
ਮੁੱਦੀ ਕਰ ਦੇ ਬਾਲਟੀ, ਮੁੱਦੀ ਕਰ
ਕਿਰਾਂ ਨੂੰ
ਉਹਨਾਂ ਤੇ ਭਰੋਸਾ ਤੁਸੀਂ ਕਰ ਲਓ,
ਜ਼ੀਰੋ ਕਰ
ਨਾ ਬਾਲਟੀ ਮੁੱਦੀ ਕਰਕੇ ਦਿਖਾ ਦੇ ਕਿਰਾਂ ਅਗਲਾ ਫਿਰ।
ਹੋਰ ਤੇ ਨਾ ਕਰੋ ਕਿਸੇ ਤੇ ਭਰੋਸਾ ਵੀਰੇ, ਕੋਈ ਵੀ ਮਰਜ਼ੀ ਹੋਵੇ ਅੱਜ ਕੱਲ।
ਤੇ ਉਹ ਪਹਿਲਾਂ ਥੈਲੀ ਰੱਖ ਕੇ ਆ ਦੇਖੋ ਜੀ, ਜ਼ੀਰੋ ਆ ਪ੍ਰਧਾਨ ਜੀ,
ਹਾਂਜੀ, ਤੇ ਇੱਕ ਮਿੰਟ ਜੀ, ਆਹ ਦੇਖ ਸਕਦੇ ਆ ਜੀ, ਹੁਣ ਨੂਨ ਦੀ ਥੈਲੀ ਧਰੋ ਜੀ।
ਜ਼ੀਰੋ ਹੈ ਜੀ।
ਆਹ ਦੇਖੋ ਜੀ, 1
ਹੁਣ 1 ਕਿਲੋ 50 ਗ੍ਰਾਮ ਹੋ ਗਿਆ, ਠੀਕ ਹੈ ਜੀ।
50 ਗ੍ਰਾਮ।
ਕਿਲੋ 50 ਗ੍ਰਾਮ ਜੀ ਨੂਨ ਦੀ ਥੈਲੀ, 50 ਗ੍ਰਾਮ।
ਇਹ 50 ਗ੍ਰਾਮ ਵਧੀਆ ਜੀ, ਪਹਿਲਾਂ ਵੀ 2 ਤੱਕ 3 ਘੰਟੇ ਤੇ ਧਰ ਕੇ ਦੇਖ ਲਈ ਜੀ। ਇਹ ਮਾੜਾ
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ।
ਚੱਕੋ ਜੀ ਥੈਲੀ ਚੱਕੋ,
ਮੋਟਾ ਲਫਾਫਾ ਵੀ। ਹਾਂ,
ਮਾੜਾ ਮੋਟਾ ਬਸ ਹਵਾ ਹਵਾ ਪੈ ਜਾਂਦੀ।
ਠੀਕ ਹੈ ਜੀ।
ਨਹੀਂ ਕੁਛ ਨਹੀਂ ਹੁੰਦਾ, ਠੀਕ ਹੈ ਜੀ, ਠੀਕ ਹੈ ਜੀ ਬਾਈ।
ਵਾਹਿਗੁਰੂ ਧੰਨਵਾਦ।
ਦਵਿੰਦਰ ਹਿਲਾ ਕੇ ਜੇ ਪਾ ਦੇ ਕਰਾਂ ਬਾਲਟੀ ਭਾਈ।
ਝਾੜ ਦੇਖਣੀ ਅਸੀਂ,
ਨਾ ਫਿਰ ਝਾੜ ਨਾਲ ਉਹੀ ਗੱਲ ਹੈ ਵੀ 50 ਗ੍ਰਾਮ ਨਾਲ ਕੀ ਹੋ ਜਾਊਗਾ।
ਠੀਕ ਹੈ ਜੀ।
ਹਾਂ
ਲਓ ਜੀ, ਵਧਾ ਤਾਂ ਦੇਵਾਂਗੇ 100 ਗ੍ਰਾਮ,
ਸਹੀ ਗੱਲ ਹੈ,
ਹਾਂ,
ਜੇ ਕਹੋ ਤਾਂ ਵਧਾ ਦਿੰਦੇ ਹਾਂ ਫਿਰ।
ਬਹੁਤ ਦੁੱਧ ਬਹੁਤ
ਹੁਣ ਸਾਡੇ ਹੀ ਰਹੂਗਾ,
ਵਧਾਈ ਦਿਓ ਜੀ, ਕਰ ਹੀ ਦਿਓ ਜੀ ਫਿਰ।
ਚੱਲ ਪਾ ਦੇ ਫਿਰ, ਦੇਖੀ ਜਾਊ ਫਿਰ ਹੁਣ ਮਗਰੋਂ ਦਿਲ ਜਾ ਉਹਦੇ ਵਾਂਗੂ ਆਪਣਾ ਵੀ।
ਹੈ ਨਾ ਜੀ। ਲਓ ਜੀ, ਹੋ ਗਿਆ।
ਨਾ 10 ਗ੍ਰਾਮ ਹੀ ਵਧਿਆ ਝੱਗ ਜੀ ਦਾ, ਉਹ ਝੱਗ ਜੀ ਵਾਲੀ।
4 10 ਹੀ ਹੋਇਆ ਜੀ।
ਥੱਕ ਜੀ
ਚਲੋ
ਚਲੋ ਕੋਈ ਨਹੀਂ, 20 ਹੋ ਗਿਆ ਜੀ, 420 ਹੋ ਗਈ ਜੀ।
ਲਓ ਜੀ, 20 ਗ੍ਰਾਮ ਵਧਾ ਗਿਆ ਬਈ। ਲਓ ਜੀ ਮਿੱਤਰੋ, 10 ਕਿਲੋ 420 ਗ੍ਰਾਮ ਦੁੱਧ ਹੋਇਆ ਜੀ ਖਾਲੀ ਦੇ।
ਆਹ ਲਓ ਜੀ, ਹੁਣ ਇੱਕ ਮਿੰਟ, ਆਹ ਲੂਣ ਦੀ ਥੈਲੀ,
ਆਹ ਦੇਖ ਲਓ ਜੀ, ਨੂਨ ਦੀ ਥੈਲੀ ਫੇਰ ਧਰਤੀ, ਤੁਸੀਂ ਦੇਖ ਲਓ ਜੀ।
ਠੀਕ ਹੈ ਜੀ,
ਉਹੀ 11 ਕਿਲੋ 400 ਹੀ ਬਸ,
ਚਾਰ ਸੌ ਉਹੀ 20 ਗ੍ਰਾਮ ਵੱਧ
11480, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਆਹ ਲਓ।
ਉਹੀ ਵੱਧ ਹੈ ਜੀ ਥੋੜੀ ਜਿਹੀ ਬਸ, ਜਿਹੜੀ 50-60 ਗ੍ਰਾਮ ਦਾ ਬਸ।
60 ਗ੍ਰਾਮ ਦਾ, ਉਹ 60 ਗ੍ਰਾਮ ਦਾ ਫਰਕ ਆ
ਅੱਛਾ, ਹੋਰ ਆ ਪ੍ਰਧਾਨ ਜੀ, ਮਤਲਬ ਇਹ ਸਵੇਰ ਦੀ ਜੇ ਹੁਣ ਆਪਾਂ ਇੱਕ ਊਂ ਗੱਲ ਕਰਨ ਲੱਗ ਜਾਈਏ ਨਾ ਵੀ ਕਹਿ ਦਿੰਦਾ ਅਗਲਾ ਵੀ ਅਸੀਂ ਸਵੇਰੇ ਲੇਟ ਚੋਈ ਹੋਈ ਆ, ਇਹ ਵਾਕਈ ਸਵੇਰੇ
ਹਾਂਜੀ
ਵੀਰੇ।
ਮਤਲਬ 6 ਵਜੇ ਦੀ ਚੋਈ ਹੋਈ ਆ, ਸਮਝ ਗਏ।
6:30 ਵਜੇ ਹੋਈ ਸੀ ਵੀਰੇ।
ਤੇ ਹੁਣ ਉਹੀ ਲਾਈਏ ਗੱਲ ਵੀ ਪਿਛਲੇ ਸਾਲ ਦਾ ਜਿਹੜਾ ਇਹਦਾ ਰਿਕਾਰਡ ਸੀਗਾ ਉਹ 24 ਕਿਲੋ ਦਾ, ਇਹ ਵੀਰ ਦੀ ਹੁਣ ਮਿਹਨਤ ਆ, ਠੀਕ ਹੈ ਜੀ।
ਬਿਲਕੁਲ।
ਤੇ ਇਹਨੂੰ ਤਕਰੀਬਨ ਤਕਰੀਬਨ ਸਾਰੀਆਂ ਮਈਆਂ ਇਹ ਮੀਡੀਅਮ ਚੋਂ ਆ ਗਈ, ਇਹ ਮਤਲਬ ਇਹ ਮੰਨ ਲਈਏ ਆਪਾਂ, ਠੀਕ ਆ।
ਇਹ ਸਾਰਿਆਂ ਤੋਂ ਥੱਲੇ ਵਾਲੀ ਮੱਝ ਆਈ ਹੈ ਜੀ ਆਪਣੀ ਜੀ ਲਾਲ।
ਤੇ ਇਹਦੇ ਤੋਂ ਉੱਪਰ ਦੀਆਂ ਹੀ ਨੇ। ਹੁਣ ਇਹਨੂੰ ਇੱਕ ਇਸ ਵਾਰ ਹੁਣ ਝੋਟੀ ਦਿੱਤੀ ਆ, ਉਹ ਵੀ ਤੁਸੀਂ ਆਏ ਨਹੀਂ ਹੈਗੇ ਜੀ, ਤੁਹਾਨੂੰ ਲਾਂਭਾ ਹੈ ਤੇ ਇਹਦੇ ਤੇ ਹੀ ਹਨਾ ਜੀ।
ਓਕੇ ਬਿਲਕੁਲ ਜੀ, ਇਹਦੇ ਲਾਂਬੇ ਦਾ ਮਾਰੀ ਫੇਰ ਆਇਆ ਜੀ ਮੈਂ।
ਤੇ ਉਹ ਮਤਲਬ 26 ਕਿਲੋ ਦੁੱਧ ਤਿਆਰ ਸੀਗਾ ਕਰਨ ਨੂੰ, ਪਤਾ ਨਾ ਤੁਹਾਨੂੰ, ਵੀਡੀਓ ਵੀ ਪਾਈਆਂ ਸੀਗੀਆਂ ਤੁਹਾਨੂੰ ਹਨਾ।
ਹਾਂ ਵੀਰੇ, ਮੈਨੂੰ ਬਹੁਤ ਆਖਿਆ ਤੁਸੀਂ। ਹਾਂ ਉਹ ਸੌਰੀ, ਮੈਂ ਵੀ ਉਲਝਿਆ ਬਾਈ, ਇਕੱਲੇ ਕਰਕੇ ਉਲਝਿਆ ਨਾ ਕਈ ਵਾਰੀ।
ਹੁਣ ਇਹ ਆਪਣੇ ਕੋਲੋਂ 24 ਜੋਕ ਕੇ ਆਈ ਸੀਗੀ, ਤੇ ਹੁਣ ਇਹ 20 ਗੱਡੇ, 22 ਗੱਡੇ, 24 ਗੱਡੇ, ਜਾਣੀ ਉਹ ਆਪਾਂ ਨੇ ਇੱਕ ਇਹ ਨਹੀਂ ਪਹਿਲਾਂ ਮਿੱਥ ਕੇ ਕਰਿਆ ਵੀ ਚੁਆਈ ਇਹ ਕਰਵਾਉਣੀ ਆ।
ਹਾਂਜੀ ਨਹੀਂ, ਆਪਾਂ ਦਿਖਾਉਣੇ ਆ ਭਰਾਵਾਂ ਨੂੰ ਦੂਜੀਆਂ ਮੱਝਾਂ 'ਚ ਵੀ ਗੇੜਾ ਮਰਾਉਣੇ ਆਓ।
ਹਾਂ, ਬਸ ਇਹਦਾ ਐਟ ਏ ਟਾਈਮ ਵਾਲੀ ਚੁਆਈ, ਠੀਕ ਹੈ ਜੀ।
ਇਹਦਾ ਐਸੀ ਯਾਰ ਤੁਹਾਨੂੰ ਗੱਲ ਦੱਸ ਕੇ ਵੀ ਤੇਜੀ ਨੂੰ ਖੁਸ਼ ਕਰਨ ਆਏ ਆ
ਹਾਂ
ਇਹਦਾ ਸ਼ੌਂਕ ਆ, ਮਤਲਬ ਇਹ ਕਹਿੰਦਾ ਆਪਾਂ ਨੂੰ 20 ਗੱਡੇ 19 ਗੱਡੇ, ਮੈਂ ਆਪਾਂ ਨੇ ਚੁਆਈ ਕਰਾਉਣੀ,
ਬਸ। ਇਹ ਸਾਡੇ ਨਾਲ ਹੋ ਗਿਆ ਸੀ ਮਿੱਤਰੋ ਗੁੱਸੇ, ਇਹ
ਅਰੇ ਇੱਕ ਲਾਈਵ ਮਿਲਕਿੰਗ ਕਰਾਉਣੀ ਆ ਆਪਾਂ ਨੇ ਆਪਣੇ ਫਾਰਮ ਤੇ।
ਠੀਕ ਹੈ ਜੀ।
ਸਾਡੇ ਨਾਲ ਹੋ ਗਿਆ ਸੀ ਗੁੱਸੇ।
ਹਾਂ
ਤੇ ਅੱਜ ਤਾਂ ਮੰਨ ਲਾ ਇਹਨੂੰ ਮੈਂ ਕਿਹਾ ਵੀ ਭਰਾਵਾ, ਹਜੇ ਵੀ ਉਹਨੇ ਜਗਤਾਰ ਨੇ ਫੋਨ ਕੀਤਾ ਸੀ, ਕਹਿੰਦਾ
ਤੇ ਬਾਕੀ ਪ੍ਰਧਾਨ ਜੀ,
ਹਾਂਜੀ
ਆਪਾਂ ਜੇ ਉਹੀ ਜਿਵੇਂ ਤੂੰ ਦੱਸ 17 18, ਉਹ ਮੈਨੂੰ ਕਹਿੰਦਾ ਪ੍ਰਧਾਨ ਜੀ 5 ਕੁ ਦਿਨ ਰੁਕ ਜਾਓ।
ਹਾਂਜੀ
ਉਹਨੂੰ ਮੈਂ ਕਿਹਾ ਬਾਈ ਬਣ ਕੇ ਤੂੰ ਹੁਣ ਰੋਕਣਾ ਮੈਨੂੰ ਬਸ।
ਹਾਂ, ਵੈਸੇ ਅਸੀਂ 17
ਇਹ ਤੋਂ ਬਾਅਦ ਕੰਮ
ਹਾਂ,
ਤੇ 18 ਦਾ ਰੱਖਿਆ ਹੋਇਆ ਸੀਗਾ ਇਹ।
ਫੇਰ ਹੋ ਗਿਆ, ਇਹਨੇ ਫੇਰ ਗੁੱਸਾ ਮੰਨਣਾ। ਮੈਂ ਕਿਹਾ ਅੱਜ ਤਾਂ ਤੁਹਾਡੇ ਤੜਕੇ ਤੋਂ ਬਹਿ ਜੂ ਤੇ ਉਹਦੇ ਵਾਂਗੂ ਹੁਣ ਤੁਹਾਡੇ ਕੋਲ ਹੀ ਆ ਬਸ।
ਹਾਂ, ਦੇਖੋ ਪ੍ਰਧਾਨ ਜੀ, ਤੁਹਾਡਾ ਧੰਨਵਾਦ, ਕਿਉਂਕਿ ਸਮਾਂ ਹਰ ਇੱਕ ਐਵੇਂ ਅੱਜ ਬੰਦਾ ਹਰ ਘਰ ਅੱਜ ਕੱਲ੍ਹ ਨਵੇਂ ਤੋਂ ਨਵੇਂ ਦਿਨ ਨਵੇਂ ਤੋਂ ਨਵਾਂ ਕੰਮ ਨਿਕਲਦਾ ਹਨਾ ਜੀ।
ਬਹੁਤ ਧੰਨਵਾਦ ਤੁਹਾਡਾ ਸਾਡੇ ਕਹਿਣ ਟਾਈਮ ਸੀ ਚਲੋ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਮੈਂ ਇਹਦੀ ਸਥਿਤੀ ਦੇਖ ਲਓ, ਪਰਮਾਤਮਾ ਕਰੇ ਸਵੇਰ ਨੂੰ ਥੋੜਾ ਜਿਹਾ ਰਿਜ਼ਲਟ ਹੋਰ ਵਧੀਆ ਦਊ।
ਹੁਣ ਵੀ ਹੈ ਜੀ ਤੜਕੇ, ਹੁਣ ਪਹਿਲਾਂ 11 ਮੈਂਬਰ ਦੀ ਮੀਟਿੰਗ ਹੈ ਜੀ, ਪਰਸੋਂ ਆਪਣੇ ਬਠਿੰਡੇ ਜ਼ਿਲ੍ਹੇ ਦੀ ਮੀਟਿੰਗ ਹੈ ਜੀ, ਚੌਥੇ ਬਰਨਾਲੇ ਦੀ ਮੀਟਿੰਗ ਆ, ਪੰਜਵੇਂ ਸੰਗਰੂਰ ਦੀ, ਛੇਵੇਂ ਮੁਕਤਸਰ ਦੀ, ਸੱਤਵੇਂ ਫਰੀਦਕੋਟ ਦੀ।
ਅੱਛਾ ਜੀ, ਠੀਕ ਹੈ ਜੀ।
ਇਸ ਤਰ੍ਹਾਂ ਹੁਣ ਆਪਣੀਆਂ ਸਾਰੇ ਜ਼ਿਲ੍ਹਿਆਂ ਦੀ, ਫੇਰ ਸੋਡੇ ਵਾਲੀ ਇੱਧਰੋਂ ਆ ਜਾਣੀ ਆ, ਫੇਰ ਮਲੇਰਕੋਟਲਾ ਪਟਿਆਲਾ ਹੋ ਜਾਣੀ ਆ।
ਹਾਂਜੀ ਹਾਂਜੀ,
ਸਾਰੀਆਂ ਮੀਟਿੰਗਾਂ ਦਾ ਹੁਣ ਜ਼ਿਆਦਾ ਜ਼ੋਰ ਪੈ ਗਿਆ ਬਾਈ।
ਠੀਕ ਹੈ।
ਤੇ ਇਧਰ ਸਾਡੇ ਭਰਾ ਪਹੁੰਚੇ ਵੀ ਸੀਗੇ ਜੀ ਲੈਬ ਚਵਾਈ ਦੇ ਉੱਤੇ, ਇਹਨਾਂ ਦਾ ਵੀ ਧੰਨਵਾਦ।
ਇੱਧਰ ਵੀ ਦਿਖਾ ਦਿਓ।
ਸੁਬਾਹ ਦਾ ਹੁਣ ਆਪਣਾ ਕਿੰਨੇ ਵਜੇ ਦਾ ਟਾਈਮ ਹੈ?
ਤੇ ਇੱਧਰ ਵੀ ਸਾਡੇ ਵੀਰ ਖੜੇ ਆ ਜੀ,
6 ਵਜੇ ਦਾ।
ਕੁਲਦੀਪ ਸਿੰਘ ਜੀ ਮੋਲਗਵਾਰਾ, ਇਹ ਜਗਜੀਤ ਸਿੰਘ ਜੀ ਦੋਰਾਲੀ ਹੰਸਾ ਤੋਂ ਜੀ, ਇਹ ਕੁਲਦੀਪ ਸਿੰਘ ਜੀ
ਧੰਨਵਾਦ ਇਹਨਾਂ ਦਾ ਵੀ ਬਹੁਤ ਬਹੁਤ। ਅੱਛਾ ਜੀ,
ਆ ਚੱਕ ਲਓ,
ਮੋਲਗਵਾਰਾ ਤੋਂ ਨੇ।
ਓਕੇ ਜੀ। ਤੇ ਇਹ ਤਾਂ ਆਪਣੀ ਹੈਗਾ ਜਮਾਨ ਤੇ ਬਾਈ।
ਹਾਂਜੀ, ਆ ਵੀ ਡਰਾਈਵਰ ਹੈਗਾ। ਹਾਂਜੀ, ਪਿੰਡ ਪੇੜੀ ਤੋਂ ਜੀ ਜਗਜੀਤ ਸਿੰਘ ਜੀ ਨੇ
ਪਿੰਡ ਪਹੇੜੀ ਤੋਂ ਜੀ, ਜਗਜੀਤ ਸਿੰਘ।
ਓਕੇ ਜੀ, ਓਕੇ ਜੀ,
ਜੀ, ਤੇ ਇਧਰੋਂ ਵੀਰਾ ਭਰਥਲੇ ਤੋਂ ਨੇ ਜੀ।
ਓਕੇ ਜੀ।
ਬੋਤਲ ਉਹ ਪਾ ਲਿਆ।
ਇਹ ਸਾਰੀ ਹੁਣ ਸਾਡੀ ਯਾਨੀ ਕਿ ਵੀ ਟੀਮ ਦੇ ਵਿੱਚ ਆ ਰਹੇ ਆ ਸਾਰੇ
ਲੈ ਲੈ
ਸਾਰੇ ਆ ਰਹੇ ਨੇ ਆਪਣੇ ਨਾਲ।
ਭਰਾ ਅੱਜ। ਇਹਨਾਂ ਨੂੰ ਸਾਰਿਆਂ ਨੂੰ ਲੈ ਆਉਣਾ, ਨੌਜਵਾਨ ਮੁੰਡੇ ਅੱਗੇ ਵਧਾਂਗੇ ਵੀਰੇ, ਰਲ ਮਿਲ ਕੇ ਵਧਾਂਗੇ, ਰਲ ਮਿਲ ਕੇ।
ਆ ਲੈ ਜੀ ਪ੍ਰਧਾਨ ਜੀ, ਆ ਬਣ ਥੋੜਾ ਜਿਹਾ ਪਾਣੀ ਪਾ ਕੇ ਨਾਲ ਲਗਾ ਦੇਣਾ।
ਤੁਹਾਨੂੰ ਪਤਾ ਹੀ ਹੈ ਜਿਵੇਂ ਅੱਗੇ ਮੇਲੇ ਦੀ ਮਿਸਾਲ ਪੈਦਾ ਕੀਤੀ ਸੀ ਤੇ ਇੱਥੇ ਉਦੋਂ ਵੀ ਵੱਡੀ ਮਿਸਾਲ ਪੈਦਾ ਕਰ ਦੇਣੀ ਆ।
ਅੱਛਾ ਪ੍ਰਧਾਨ ਜੀ, ਹੋਰ ਵੀ ਦਿਖਾ ਦਿੰਦਾ ਇੱਕ ਮਿੰਟ।
ਦੇਖੋ ਜੀ।
ਇਹ ਦੇਖ ਲਈ ਨਾ ਹੁਣ ਤੁਸੀਂ, ਇਹ ਵੀ ਇਹੀ ਰਿਕਾਰਡ ਤੋਂ ਉੱਪਰ ਦੀ ਹੈ।
ਹਾਂਜੀ, ਓਕੇ।
ਇਹ ਮਤਲਬ ਮੇਰੇ ਕੋਲ ਇਹਦਾ ਨਾਂ ਰੱਖਿਆ ਸੀ ਮਾੜੋ, ਇਹਨੇ ਥੋੜੀ ਜਿਹੀ ਮਾੜੋ ਤੋਂ।
ਮਾੜੋ, ਅੱਛਾ ਵੀ ਛੋਟੀ ਕਰਕੇ ਹੀ ਮਾੜੋ ਰੱਖਦਾ।
ਹਾਂ ਹਾਂ ਜੀ। ਤੇ ਹੁਣ ਇਹ ਵੀ ਬਹੁਤ ਸੋਹਣੇ ਰਿਕਾਰਡ ਦੀ ਆ, ਇਹਦੀ ਵੀ ਚਵਾਈ ਹੋਊਗੀ ਜੀ, ਪਰਮਾਤਮਾ ਸੁੱਖ ਰੱਖੇ ਹਨਾ ਜੀ।
ਓਕੇ ਓਕੇ ਜੀ। ਇਹਦੇ ਕਿੰਨਾ ਟਾਈਮ ਰਹਿ ਗਿਆ?
ਇਹ ਹੁਣ ਮੇਲੇ ਤੇ ਲੈ ਕੇ ਜਾਵਾਂਗੇ ਜੀ, ਇਹ ਮੇਲੇ ਤੇ ਜਾਊਗੀ ਜੀ।
ਇਹ ਆਪਣੇ ਮੇਲੇ ਤੇ ਆ ਜੀ, ਠੀਕ ਹੈ ਜੀ।
ਓਕੇ, ਚਲੋ ਬਹੁਤ ਸੋਹਣੀ ਗੱਲ ਆ। ਇਹ ਆ ਡਰਾਈ ਦੇਖੋ ਮਿੱਤਰੋ, ਚੱਡੇ ਲੌਂਕਦੇ ਦੇਖੋ, ਐ ਜਿਵੇਂ ਕੱਪੜਾ ਲੌਂਕਦਾ ਹੁੰਦਾ ਦੇਖੋ।
ਤਾਂ ਇਹ ਝੋਟੀ ਦਾ ਤਾਂ ਉਹਨੂੰ ਪਿਛਲੀ ਵਾਰੀ ਦਿਖਾਈ ਹੈ ਜੀ, ਠੀਕ ਹੈ। ਇਹ ਥੋੜੀ ਜਿਹੀ ਪ੍ਰੋਬਲਮ ਚ ਆ ਗਈ, ਮਤਲਬ 21 22 ਤੇ ਚੜੀ ਸੀ, ਬਿਮਾਰ ਹੋ ਗਈ।
ਹਾਂ, ਬਿਮਾਰ ਹੋ ਗਈ। ਅੱਛਾ, ਹੁਣ ਸੂਈ ਵੀ ਸੀ ਇਹ?
ਹਾਂ,
ਹੁਣ ਨਾ ਹੁਣ ਤਾਂ ਗੱਭਣ ਆਈ ਇਹ।
ਅੱਛਾ, ਹੁਣ ਤਾਂ ਗੱਭਣ ਡਰਾਈ ਕੀਤੀ।
ਹਾਂ, ਡਰਾਈ ਡਰਾਈ ਨੇ ਜੇ ਗੱਭਣ ਆਈ ਜੀ, ਦੁੱਧ ਚੱਲਦੀ 8-9 ਕਿਲੋ ਤਾਂ ਹੈਗਾ ਜੀ।
ਅੱਛਾ, 8-9 ਕਿਲੋ ਤੇ ਚੱਲਦੀ ਆ।
ਹਾਂ
ਇਹ ਸੀਗੀ ਆਪਣੇ ਜਦ ਤੁਹਾਨੂੰ ਬੁਲਾਇਆ ਸੀਗਾ, ਸੁਰਿੰਦਰ ਸੰਸਨੀਵਾਲ ਨੂੰ ਵੀ ਕਿਹਾ ਹੋਇਆ ਸੀਗਾ, ਉਹ ਵੀ ਕਹਿੰਦਾ ਮੈਨੂੰ ਵੀਡੀਓ ਪਾਓ ਪਹਿਲਾਂ, ਮੈਂ ਫੇਰ ਆਊਂ।
ਹਾਂ ਹਾਂ।
ਇਹਦੀ ਵੀਡੀਓ ਵੀ ਬਣਾ ਕੇ ਪਾਈ।
ਇਹ ਵਰਿੰਦਰ, ਇਹ ਆਪਣੇ ਉਧਰਲੇ ਘਰ ਵਾਲੀ ਝੋਟੀ
ਹਾਂ
ਹਾਂਜੀ, ਹਾਂ, ਇਹਨਾਂ ਲਈ ਆ।
ਹਨਾ, ਜਿਹੜਾ ਬੜਾ ਤਕੜਾ ਤਿਆਰ ਕਰੀ ਜਿਹੜੀ ਸੀ, ਉਦੋਂ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਵੀ ਦੁੱਧ ਇਹਦੇ ਥੱਲੇ 23 ਕਿਲੋ ਹੋ ਗਿਆ ਸੀ।
ਹਾਂਜੀ ਹਾਂਜੀ।
ਓਕੇ, ਇਹਦੀ ਮੈਨੂੰ ਸਿਆਣ ਪਤਾ ਕਿਵੇਂ ਆਈ ਹੈ? ਇਹਦੇ ਸਿੰਗਾਂ ਤੋਂ ਸਿਆਣ ਆਈ ਹੈ ਝੋਟੀ ਦੇ।
ਹਾਂ,
ਹਾਂ, ਇਹ ਵੀ ਇਸੇ ਤਰ੍ਹਾਂ ਇਹਦੀ ਪੈਰ 'ਚ ਪ੍ਰੋਬਲਮ ਆਈ ਸੀ, ਇਹ ਵੀ ਬਹੁਤ ਚੰਗੀ ਝੋਟੀ, ਇਹ ਗੱਭਣ ਹੈ ਝੋਟੀ।
ਓਕੇ।
ਇਹ ਸੂਣ ਵਾਲੀ ਆ ਜੀ,
ਅੱਛਾ, ਇਹ ਵੀ ਗੱਭਣ ਹੈ। ਹੱਥੀ ਤੇ ਕੀ ਮਾਰਿਆ ਦੇਖ ਸਕਦੇ ਆ ਮਿੱਤਰੋ, ਸੂਣ ਵਾਲੀ। ਕਿੰਨਾ ਟਾਈਮ ਰਹਿ ਗਿਆ ਹਜੇ?
ਬਸ ਇਹਦੇ 15 ਦਿਨ ਰਹਿ ਗਏ ਅੱਜ।
ਅਜੇ 15 ਕੁ ਤਾਂ ਰਹਿ ਗਿਆ ਹੈ ਤਾਂ।
ਇੱਧਰਲੀ ਸਾਈਡ ਤੋਂ ਬਣਾਇਓ ਥੋੜੀ ਜੀ ਤੇ ਹਾਈਟ ਦੇਖਿਓ ਜੀ ਤੇ
ਓਕੇ ਓਕੇ, ਦੇਖ ਲਈ, ਗਾਲੀ ਦਿੰਦਾ ਕੱਲਾ।
ਕੱਦ ਵੱਡ ਬਹੁਤ ਆ ਯਾਰ।
ਬਹੁਤ ਤਕੜਾ ਬੈਠਾ ਬਾਈ।
ਹਾਂ, ਉਹ ਤਾਂ
ਸਾਰੀਆਂ ਝੋਟੀਆਂ ਜੀ ਇੱਕ ਤੋਂ ਇੱਕ ਨੇ। ਜਿਹੜੀ ਕੋਈ ਆਪਾਂ ਇਹ ਕਹਿ ਲਈਏ ਬਾਹਲੀ ਲੰਮੀ ਚੌੜੀ ਨਾਲ ਗੱਲ ਕਰੀਏ ਵੀ 20 ਤੋਂ ਪਲੱਸ ਨਹੀਂ।
ਸਤਨਾਮ ਬਾਈ ਕਹਿੰਦਾ ਮੈਂ ਵੀ ਪਹੁੰਚਣਾ ਸੀਗਾ ਸਤਨਾਮ ਬਾਈ, ਤੇ ਕੱਲ ਦਾ ਰੱਖੋ ਪ੍ਰੋਗਰਾਮ ਜੀ, ਫਿਰ ਸੁਬਾਹ ਦਾ ਆ ਜਾਓ।
ਕੱਲ ਨੂੰ ਆਉਣਗੇ, ਸਵੇਰੇ ਗੱਲ ਹੋਈ ਸੀ ਇਹਨਾਂ ਦੇ ਨਾਲ ਨਾਭੇ ਤੋਂ ਜੀ, ਗੱਲ ਹੋਈ ਤੇ ਇਹਨਾਂ ਨਾਲ, ਸਵੇਰੇ ਆਉਣਗੇ ਜੀ ਕੱਲ।
ਹਾਂ, ਸਤਨਾਮ ਬਾਈ ਆਪਣਾ ਸੀਮਟ ਬੈਂਕ ਵਾਲਾ, ਨਾਭੇ ਵਾਲਾ। ਹਾਂ ਹਾਂ ਹਾਂ, ਠੀਕ ਹੈ ਜੀ ਸਤਨਾਮ, ਧੰਨਵਾਦ ਵੀਰੇ।
ਤੇ ਅੱਜ ਕਾਫੀ ਬੰਦੇ ਰਹਿ ਗਏ ਜੀ, ਆਪਾਂ ਨੇ ਬੁਲਾਏ ਨਹੀਂ, ਆਪਾਂ ਕਹਿੰਦੇ ਕੱਲ ਤੋਂ ਸਵੇਰੇ, ਕੱਲ ਐਂਡ ਵਾਲੇ ਟਾਈਮ ਆ ਜਾਇਓ ਜੀ।
ਠੀਕ ਹੈ ਜੀ, ਠੀਕ ਹੈ।
ਕੱਲ ਨੂੰ ਸਾਰੇ ਇਕੱਠੇ ਹੋਣਗੇ ਸਾਰੇ।
ਆਪਾਂ ਇਸੇ ਕਰਕੇ ਆਏ ਆ ਵੀ ਆਓ, ਜੇ ਹੋਰ ਵੀ ਕੋਈ ਵੀਰ ਆਉਣਾ ਚਾਹੁੰਦਾ, ਦੇਖ ਆਪਾਂ ਵੀ ਵੀਰ ਦਾ
ਜਿਹਨੇ ਕਿਸੇ ਨੇ ਵੀਰੇ ਦੇਖਣਾ ਚਾਹੁੰਦਾ ਨਾ ਜੀ, ਲਾਈਵ ਮਿਲਕਿੰਗ
ਹਾਂ
ਉਤਸ਼ਾਹ ਵਧਾਉਣ ਲਈ ਆਏ ਆ ਸਾਰੇ ਹਨਾ।
ਤੋਂ ਹੋਈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਵੀ ਆਪਣੇ ਏਰੀਏ ਦੇ ਵਿੱਚ ਨਾ ਕਿਸੇ ਨੇ ਲਾਈਵ ਮਿਲਕਿੰਗ ਨਹੀਂ ਕਰਾਈ ਅਜੇ ਤੱਕ ਜੀ।
ਹਾਂਜੀ,
ਆਪਾਂ ਉਹੀ ਚੀਜ਼ ਸੋਚ ਰਹੇ ਹਾਂ ਵੀ ਆਪਾਂ ਵੀ ਲੋਕਾਂ ਨੂੰ ਕਰਕੇ ਦਿਖਾਈਏ ਜੀ ਵੀ 20 ਕਿਲੋ ਆਪਣੇ ਏਰੀਏ 'ਚ ਹੈਗੀਆਂ ਨੇ।
ਹਜੇ ਮੇਰਾ ਮਨ ਪ੍ਰਧਾਨ ਜੀ ਹੋਰ ਸੀਗਾ, ਮੈਂ ਕਿਹਾ ਯਾਰ 20 ਕਿਲੋ ਤੇ ਆਪਾਂ ਨਹੀਂ ਚਵਾਈ ਨਹੀਂ ਕਰਾਉਣੀ ਹਨਾ, ਕਿਉਂਕਿ ਮੈਂ ਅੱਜ ਤੱਕ 20 ਕੋਈ ਚਵਾਈ ਨਹੀਂ ਕਰਾਈ ਇਹ ਚੀਜ਼ ਤੇ।
ਹਾਂ ਹਾਂ, ਬਿਲਕੁਲ।
ਤੇ ਕੋਈ ਕਹਿੰਦੇ ਹੁੰਦੇ ਆ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਸੜੱਪ, ਉਹ ਕਹਾਣੀ ਸੱਚ ਹੈ।
ਵਰਿੰਦਰ ਬਾਈ ਦੇਖੋ, ਜਿਹੜਾ ਮਰਜ਼ੀ ਦੇਖੋ ਵੀਰੇ,
ਇਹ ਕਹਿੰਦਾ ਵੀਰੇ ਆਪਾਂ ਨੇ ਕਰਾਣੀ ਆ ਚਵਾਈ, ਚਾਹੇ 20 ਕਿਲੋ ਹੀ ਕੱਢੇ
ਨਹੀਂ ਨਹੀਂ,
ਹਾਂ।
19 ਹੀ ਕੱਢੇ।
ਵਧੀਆ ਵੀਰੇ। ਦੇਖੋ 20 ਕਿਲੋ ਖਾਲਾ ਜੀ ਦਾ ਬੜਾ ਨਹੀਂ, ਗਰਮੀ 'ਚ ਦੁੱਧ ਦੇਣਾ।
ਹਾਂ ਹਾਂ ਹਾਂ
ਗਰਮੀ ਦੇ ਵਿੱਚ 20 ਕਿਲੋ ਬਹੁਤ
ਦੇਖੋ ਜਿਹੜਾ ਤਾਂ ਹੈਗਾ ਵੈਸੇ ਹੀ ਬੰਦਾ ਸੂਹ ਮੰਤਰ ਵਾਲਾ, ਉਹ ਤਾਂ ਪਾਉਂਦੀ ਗਰਮੀ 'ਚ ਵੀ ਬਾਈ 30 ਕੜਾ ਦਿਨ ਗੱਲ ਹੀ ਖਤਮ ਹੈ।
ਹਾਂ
ਸਹੀ ਗੱਲ ਹੈ।
ਹਾਂ।
ਜਿਹੜਾ ਓਰੀਜਨਲ ਮੈਸਾਂ ਦਾ ਦੁੱਧ ਹੈ, ਜਿਹੜੀ ਗਰਮ ਸਿਆਲਾਂ 'ਚ 25 ਕਿਲੋ ਜਖਾਊਗੀ, ਉਹ ਗਰਮੀਆਂ 'ਚ ਵੀਰੇ 20-22 ਕਿਲੋ ਜਖਾਊਗੀ, ਇਹ ਗਰੰਟੀ ਆ ਵੀਰੇ।
ਹਾਂ
ਇਹਨਾਂ ਨੂੰ ਹੁਣ ਜੇ ਜਖਾਉਣਾ ਉਹੀ ਆਪਾਂ ਦੁੱਧ ਆ ਜਿਹੜਾ ਮੁੜਕਾ ਆਈ ਜਾਂਦਾ ਖੜਿਆਂ ਨੂੰ, ਆਪਾਂ ਨੂੰ ਮੁੜਕਾ ਨਹੀਂ ਇੱਥੇ ਆਉਣਾ ਚਾਹੀਦਾ ਸੀ,
ਹਾਂ ਜੀ, ਸਹੀ ਗੱਲ ਹੈ ਜੀ।
ਹਾਂ ਜੀ,
ਕੂਲਰ ਲੱਗੇ ਹੋਣੇ ਚਾਹੀਦੇ ਸੀ, ਵਧੀਆ ਟਾਈਮ ਤੋਂ ਟਾਈਮ ਉਹ ਕਰਨਾ। ਹੁਣ ਗਰਮੀ 'ਚ ਤਾਂ ਇੰਨਾ ਸਾਧਨ ਹੁੰਦਾ ਹੀ ਨਹੀਂ।
ਦੇਖੋ ਇਹ ਵੀ ਬਿਲਕੁਲ
ਆਪਣੇ ਬਿਲਕੁਲ ਸਿੰਪਲ ਤਰੀਕੇ ਨਾਲ ਚੋ ਰਹੇ ਹਾਂ ਜੀ, ਉਹ ਕੋਈ ਐਡੀ ਨਹੀਂ ਵੀ ਹਾਂ ਜ਼ਿਆਦਾ ਬਹੁਤ ਜ਼ਿਆਦਾ ਖਿੱਚ ਤੂ ਕਰਕੇ
ਹਾਂ
ਨਹੀਂ, ਆਪਾਂ ਨੇ ਟਾਈਮ ਪਹਿਲਾਂ ਤਾਂ ਸਲਾਹ ਵੀ ਹੋ ਗਈ ਸੀ ਵੀ ਪ੍ਰਧਾਨ ਜੀ ਨੂੰ ਕਹਿ ਹੀ ਦਈਏ ਕਿ ਮੈਨੂੰ ਵੀ ਥੋੜੀ ਜਿਹੀ ਪ੍ਰੋਬਲਮ ਸੀਗੀ, ਸਾਡੇ ਡਿਊਟੀ ਦਾ ਵੀ ਚੱਕਰ ਸੀਗਾ।
ਚਵਾ ਰਹੇ ਹਾਂ ਜੀ।
ਬਿਲਕੁਲ ਜੀ,
ਤੇ ਫਿਰ ਇਹ ਕਹਿੰਦਾ ਵੀ ਨਹੀਂ ਵੀ ਆਪਾਂ ਨੂੰ, ਫਿਰ ਮੈਂ ਕਿਹਾ ਚਲੋ ਨਹੀਂ, ਤੁਸੀਂ ਐਟ ਏ ਟਾਈਮ ਵਾਲੀ ਠੀਕ ਹੈ।
ਓਕੇ ਜੀ।
ਠੀਕ ਹੈ ਪ੍ਰਧਾਨ ਜੀ, ਬਹੁਤ ਧੰਨਵਾਦ ਹੈ ਜੀ ਤੁਹਾਡਾ।
ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਹੈ।
ਹਾਂ,
ਤੇ ਹੁਣ ਵੀ ਮਿੱਤਰੋ ਕਰਦੇ ਆ ਭਰਾਵਾਂ ਦੇ ਨਾਲ ਗੱਲਾਂ ਬਾਤਾਂ, ਤੇ ਹੁਣ ਇਸ ਤੋਂ ਬਾਅਦ ਚੱਲਣਗੀਆਂ ਸਾਡੇ ਸੰਸਥਾ ਦੀਆਂ ਗੱਲਾਂ ਬਾਤਾਂ, ਚਰਚਾ ਕਰਾਂਗੇ ਅਸੀਂ। ਤਾਂ ਤੁਸੀਂ ਦੇਖ ਸਕਦੇ ਆ ਹਨਾ ਪਸ਼ੂ, ਇਹ ਵੀ ਕਰਮ ਵਾਲੀ ਬਹੁਤ ਚੰਗੀ ਮੱਝ ਆ, ਨਾਲੇ ਊਂ ਵੱਡੀ ਹੋ ਗਈ ਹਨਾ।
ਉਹ ਬੱਚਾ ਕਰਦੇ ਚੱਲ
ਪੈਰਾਂ ਪਰੋਂ ਦੀ ਥੋੜੀ ਜਿਹੀ ਪ੍ਰੋਬਲਮ ਵੀ ਹੈ
ਆਦੇ ਕੰਨ ਆਉਂਦੇ ਹੁੰਦੇ ਹੁਣ ਕਟਾਏ ਸੀਗੇ, ਜ਼ਿਆਦੇ ਮਤਲਬ ਪ੍ਰੋਬਲਮ ਦਿੰਦੀ ਹੈ।
ਪੈਰ ਦਿਖਾ ਦੇ ਵੀਰੇ, ਪੈਰ ਤਾਂ ਅੱਧੇ ਘੰਟੇ ਤੋਂ ਵੱਧ ਖੜਦੀ ਨਹੀਂ ਜੀ ਇਹ, 20 ਜਾਂ 25 ਮਿੰਟ ਖੜਦੀ ਆ ਬਸ ਪੈਰਾਂ ਦੇ ਕਾਰਨ ਜੀ।
ਓਕੇ
ਹੁਣ ਪੈਰਾਂ 'ਚ ਬਣਾਉਣ ਲਈ ਆਉਣਾ ਸੀ ਮੁੰਡੇ ਨੇ, ਉਹਨੂੰ ਰੋਕਿਆ ਵੀ ਚੱਲ ਵੀਡੀਓ ਲਾਈਵ ਕਰਵਾਉਣੀ ਆ ਜੀ।
ਓਕੇ ਵੀ ਆਓ ਫੇਰ ਬਣਾ ਲਾਂਗੇ।
ਹਾਂ ਫਿਰ ਬਣਾ ਲਾਂਗੇ ਜੀ। ਤੇ ਆਹ ਇਹਦੇ ਮਗਰ ਕੱਟਾ ਜੀ ਤੂਫਾਨ ਪੁੰਗੜ ਦਾ।
ਓਕੇ, ਤੇ ਬਾਕੀ ਫੇਰ ਵੀ ਰਿਕੁਐਸਟ ਆ, ਨਵੇਂ ਭਰਾ ਆਪਾਂ ਨੂੰ ਵੀਡੀਓ ਦੇਖ ਕੇ ਇਹ ਹੋਰ ਵੀ ਉਹਨਾਂ ਨੂੰ ਸ਼ੌਂਕ ਪੈਂਦਾ, ਉਹ ਚੰਗੇ ਦੁੱਧ ਦੀ ਤਲਾਸ਼ ਦੇ ਵਿੱਚ ਤੇ ਵੀਡੀਓ ਦੇਖ ਕੇ, ਜਿਵੇਂ ਵੀਡੀਓ ਦੇ ਵਿੱਚ ਆਪਾਂ
ਆਹ ਖੋਲ ਦੀ ਮੜੀ ਜੀ ਚੱਕ ਲਾ। ਆ ਲੈ
ਇੱਧਰ ਹੀ ਬੰਦ।
ਇੱਕ ਗਮਰਾਹ ਹੋਣਾ ਹੁੰਦਾ ਹੈ ਵੀਡੀਓ ਦੇ ਵਿੱਚ। ਦੇਖੋ ਵੀਡੀਓ ਵਾਲੇ ਨੇ ਵੀਡੀਓ ਪਾਉਣੀ ਹੈ, ਤੁਸੀਂ ਵੀ ਪੂਰੀ ਫੁੱਲ ਇਨਕੁਆਰੀ ਕਰਕੇ ਤੁਸੀਂ ਮੱਝ
ਪੂਰਾ ਹੀ ਨਾ ਤਾਂ ਬੰਦੀ
ਆਹ ਕੰਡਾ ਚੱਕ ਦੇ ਵੀਰੇ, ਲੈ ਜਾ ਲੈ ਜਾ ਕੰਡਾ ਤਾਂ ਉਧਰੋਂ।
ਲੈਣੀ ਆ। ਪਹਿਲੀ ਗੱਲ ਜਿਹੜੇ ਨਵੇਂ ਬੰਦੇ ਆ ਉਹ ਚੋਕੇ ਮੱਝਾਂ ਲੈ ਲਓ, ਚੋਕੇ ਲੈ ਲਓ, ਆਮ ਘਰਾਂ ਦੇ ਵਿੱਚੋਂ ਲੈ ਲਓ।
ਚੱਲ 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 ਚੱਲ, ਤੈਨੂੰ ਬਾਅਦ ਚ ਪਿਆਉਣੇ ਚੌਂਕਣੀ ਮੈਂ।
ਮੈਂ ਗਰੰਟੀ ਦਿੰਦਾ, ਜੇ ਤੁਸੀਂ ਆਮ ਘਰਾਂ ਦੇ ਵਿੱਚੋਂ ਲੈ ਲਈਆਂ, ਜਿਹੜੇ ਬੰਦੇ ਇਮਾਨਦਾਰੀ ਤੇ ਚਵਾਉਂਦੇ ਆ ਉਹ ਮੱਝਾਂ ਤੁਹਾਡੇ ਘਰੇ ਦੁੱਧ ਨਹੀਂ ਤੋੜਦੀਆਂ। ਪਰ ਨਹੀਂ ਉਹ ਹਾਲ ਹੋਊਗਾ ਜਿਵੇਂ ਅੱਜ ਭਰਾ ਨੇ ਦੱਸਿਆ ਸੀਗਾ, 4 ਮੱਝਾਂ ਤੜਕੇ ਆ ਕੇ ਗਏ ਸੀਗੇ ਵਿਚਾਰੇ, ਪਹਿਲਾਂ 4 ਲਿਆਂਦੀਆਂ ਸੀਗੀਆਂ, ਠੀਕ ਹੈ, ਤਾਂ ਉਹ ਕਹਿੰਦੇ ਵੀ ਅਸੀਂ 18 18 20 20 ਲੀਟਰ ਲਿਆਂਦੀਆਂ ਸੀ, ਤੇ ਮੁੜ ਕੇ ਆ ਕੇ ਉਹ ਥੋੜੇ ਦਿਨਾਂ 'ਚ 12 ਤੇ ਆ ਗਈਆਂ ਸੀ।
ਆਊਗਾ ਉਹ ਅੱਜ
ਹੁਣ ਤੁਸੀਂ ਸਮਝ ਲਓ ਕੀ ਹੈ। ਹੁਣ ਫੇਰ ਉਹ ਬੰਦੇ ਨੂੰ ਐ ਹੋ ਗਿਆ ਖਰਾਬ ਹੋ ਗਿਆ, ਹੁਣ ਫੇਰ ਦੁਬਾਰੇ ਉਹਨਾਂ ਬੰਦਿਆਂ ਤੋਂ ਹੀ ਫੇਰ ਲੈ ਕੇ ਆਂਦੀਆਂ ਦੋਨੇ ਭਰਾਵਾਂ ਨੇ ਦੋ ਦੋ ਮੱਝਾਂ।
ਮੋਕ ਨਾ ਮਾਰੇ ਪ੍ਰਧਾਨ, ਮੋਕ ਨਾ ਮਾਰੇ ਖੜਾਉਂਦਾ।
ਤੇ ਜਦੋਂ ਦੋ ਦੋ ਮੱਝਾਂ ਉਹ ਲਿਆਂਦੀਆਂ ਉਹਨਾਂ ਤੋਂ, ਤੇ ਉਸ ਤੋਂ ਬਾਅਦ ਕੀ ਹੋਇਆ ਬਾਈ, ਤੇ ਫੇਰ ਮਤਲਬ ਐਤੀ ਫੇਰ ਉਹੀ ਕੰਮ ਹੋਇਆ। ਉਹ ਕਹਿੰਦਾ ਬਾਈ ਐਤੀ ਫੇਰ ਜਾ ਕੇ ਟੁੱਟ ਗਏ ਉਹਨਾਂ ਦੁੱਧ ਤੇ ਫੇਰ ਆ
ਦੇ ਗੋਹਾ ਪਤਲਾ ਤਾਂ ਨਹੀਂ
ਨਹੀਂ ਬਦਲ ਹੈਗਾ, ਨਹੀਂ ਤਾਂ ਫਿਰ ਪ੍ਰਧਾਨ ਨੇ ਪੈਰਾਂ 'ਚ ਮਾਰਦੀ ਬੂਕਣੀ।
ਗਈਆਂ। ਤਾਂ ਇਹ ਬਹੁਤ ਵੱਡੀ ਪ੍ਰੋਬਲਮ ਆ, ਸਮੱਸਿਆ ਬਣ ਗਈ।
ਨਹੀਂ, ਇਹਦੇ ਹੱਥ ਫਿਰਿਆ ਨਹੀਂ ਨਾ ਹਜੇ ਹੁਣ।
ਇਹ ਸਮੱਸਿਆ ਸਿਰਦਰਦੀ ਬਣ ਗਈ ਵੀਰੇ ਭਰਾਵਾਂ ਦੀ, ਠੀਕ ਹੈ ਜੀ, ਕਿਉਂਕਿ ਹੁਣ ਓਰੀਜਨਲ ਪਸ਼ੂ ਦਾ ਪਤਾ ਨਹੀਂ ਲੱਗਦਾ ਤੁਹਾਨੂੰ ਵੀ ਓਰੀਜਨਲ ਕਿਵੇਂ ਹੈ, ਠੀਕ ਹੈ। ਓਰੀਜਨਲ ਤੇ ਹੋਰ ਆਪਾਂ ਕੋਈ ਪਹਿਚਾਣ ਨਹੀਂ ਓਰੀਜਨਲ ਦੀ, ਬਸ ਬੰਦਾ ਓਰੀਜਨਲ ਹੋਵੇ, ਤੁਹਾਨੂੰ ਪਤਾ ਹੋਵੇ ਵੀ ਇਹ ਟੀਕੇ ਟੱਲੇ ਵਾਲਾ ਨਹੀਂ ਬੰਦਾ, ਤੇ ਉਹ ਥਾਵਾਂ ਤੋਂ ਮੱਝਾਂ ਲਿਆ ਕਰੋ ਆਮ ਘਰਾਂ ਦੇ ਵਿੱਚੋਂ ਕੱਢ ਕੇ।
ਇਹ ਸੂਆ ਦਾ ਵੀਰੇ ਅੱਠਵਾਂ ਹੋ, ਕਿਉਂਕਿ ਤਿੰਨ ਸੂਏ ਤਾਂ ਮੇਰੇ ਕੋਲ ਗਈ ਹੈ। ਮੈਂ ਜ਼ਿਆਦਾਤਰ ਇੱਕ ਦੋ ਸੂਏ ਰੱਖਦਾ ਹੁੰਦਾ, ਮੈਂ ਤਾਂ ਦੇ ਦਿੰਦਾ ਉਹ ਮੈਂ ਸਾਰੀਆਂ ਮੇਰੇ ਕੋਲ ਹੀ ਹੈ ਨਾ, ਉਹ ਸਿਰੇ ਵਾਲੀ ਛੱਡ ਗਏ।
ਤਾਂ ਤੁਸੀਂ ਜਿਹੜੇ ਨਵੇਂ ਬੰਦੇ ਆ ਬਚ ਜਾਓਗੇ। ਨਵੇਂ ਬੰਦੇ ਜ਼ਿਆਦਾ ਦੁੱਧ ਦੀ ਤਲਾਸ਼ ਦੇ ਵਿੱਚ ਨਾ ਪਾਓ ਜੇ ਕਾਮਯਾਬ ਹੋਣਾ। ਅੱਜ ਦੀ ਗੱਲ ਇਹ ਲੈਬ ਦੇ ਵਿੱਚ ਆਖੀ ਆ, ਮਨੀਮ ਦੇ ਘਰੇ ਆਖੀ ਹੈ, ਜਿਹੜੇ ਨਵੇਂ ਬੰਦੇ ਆ ਜਮਾਂ ਹਜੇ ਨਵਾਂ ਕੰਮ ਕਰਨਾ ਹੁੰਦਾ, ਉਹ ਨਾ
ਗਰਮੀ ਦਾ ਬਹੁਤ।
ਗਰਮੀ ਬੜੀ ਹੈ ਜੀ ਅੱਜ, ਕੱਲ ਕੀ ਥੋੜੀ ਗਰਮੀ, ਤੈਨੂੰ ਕੱਲ ਕਿਹੜੀ ਲੋਟ ਗਰਮੀ ਦੀ ਬਾਈ।
ਤਾਂ ਜ਼ਿਆਦਾ ਦੁੱਧ ਵਾਲੀਆਂ ਲੈਣੀਆਂ ਹੋਣਗੀਆਂ, ਉਹਨਾਂ ਨੇ 20 ਤੋਂ ਉੱਤੇ ਨਹੀਂ ਲੈਣੀਆਂ।
ਉਹ 17 18 ਵਾਲਿਆਂ ਦੇ ਵਿੱਚ ਹੀ ਉਹਨਾਂ ਦੇ ਮਤਲਬ ਫਸ ਜਾਂਦੇ ਆ। ਉਹਦੇ ਨਾਲੋਂ ਤੁਸੀਂ ਆਮ ਘਰਾਂ 'ਚ ਭਾਵੇਂ 2 ਘੱਟ ਲੀਟਰ ਵਾਲੀ ਲੈ ਲਓ, ਤੁਸੀਂ ਕਾਮਯਾਬ ਹੋ ਜਾਓਗੇ, ਪਰ ਉਹ ਨਾ ਲਿਓ, ਕਿਉਂਕਿ ਜ਼ਿਆਦਾ ਦੁੱਧ ਦਾ ਝਾਂਸਾ ਦੇ ਕੇ ਇੱਕ ਵਾਰੀ ਸਿਸਟਮ ਦੇ ਕੇ ਤੇ ਉਦੋਂ ਬਾਅਦ ਤੁਹਾਡੇ ਨਾਲ ਸਾਰਾ ਕੁਝ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਜਾਂਦਾ, ਦੁੱਧ ਟੁੱਟ ਜਾਂਦਾ, ਮੁੜ ਕੇ ਉਹਦੀ ਕੀਮਤ ਵੀ ਵੱਧ ਹੁੰਦੀ ਹੈ,
ਹਾਂ ਤੇਜੀ ਉੱਪਰ ਹੀ ਲੈ ਚੱਲ ਪਾਣੀ ਨੂੰ ਫਿਰ। ਚੱਲ ਤੇਜੀ ਲੈ ਕੇ ਵੀਰ ਉਹਨਾਂ ਨੂੰ ਐਂ ਕਰੀ ਤੂੰ।
ਬਹਿ ਜਾਣੇ ਉਹਦੇ ਨਹੀਂ ਉਦਾਂ ਬਹਿ ਜਾਣੇ।
ਤੁਹਾਨੂੰ ਓਨੀ ਕੀਮਤ ਨਹੀਂ ਜ਼ਿੰਦਗੀ 'ਚ ਮਿਲਣੀ ਦੁਬਾਰੇ, ਠੀਕ ਆ। ਉਦੋਂ ਬਾਅਦ ਆਪਣਾ ਉਹੀ ਚੀਜ਼ ਨੁਕਸਾਨ ਹੈ, ਉਹੀ ਫੇਲ ਹੋਣ ਦੀਆਂ ਨਿਸ਼ਾਨੀਆਂ, ਠੀਕ ਹੈ।
ਤੁਸੀਂ ਚਲੋ ਉੱਪਰ।
ਬੰਦਾ ਉਹ ਜ਼ਿਆਦਾ ਕਾਮਯਾਬ ਰਹਿੰਦਾ ਜਿਹੜੀ ਚੀਜ਼ ਮਿਲ ਜੇ ਤੁਹਾਡੇ ਘਰੇ ਆ ਕੇ ਪ੍ਰੋਪਰ ਦੁੱਧ ਦੇਵੇ ਅਗਲੇ ਸਾਲ ਨੂੰ।
ਇਹਦੇ ਐਂ ਉੱਪਰ ਰਹਿੰਦੇ ਨਹੀਂ, ਪਹਿਲਾਂ ਵੀ ਖੜਾਏ ਸੀ ਦੋ।
ਜੇ ਐਤਕੀ ਆਪਾਂ ਨੂੰ ਪਤਾ ਹੈ, ਕਿਉਂਕਿ ਹਰ ਸਾਲ ਮਹਿੰਗਾਈ ਹੁੰਦੀ ਹੈ, ਜੇ ਐਤਕੀ ਪਤਾ ਤੁਹਾਨੂੰ ਤੁਹਾਡਾ ਪਸ਼ੂ 1.25 ਲੱਖ ਦਾ ਆ ਗਿਆ, ਉਹ ਪਸ਼ੂ ਚੰਗਾ ਹੈ, ਅਗਲੇ ਸਾਲ ਯਕੀਨਨ ਹੀ ਉਹਨੇ 1.25 ਲੱਖ ਤੋਂ ਲਾ ਕੇ 1,35,000 ਦਾ ਵਿਕਣਾ ਚਾਹੀਦਾ, ਯਾਨੀ ਕਿ 10,000 ਰੁਪਇਆ ਵੱਧ ਵਿਕਣਾ ਚਾਹੀਦਾ।
ਐਂ ਵਗਦੇ ਇਹਦੇ ਵੀ ਵੱਧ ਦੇਖੋ ਉਹ ਕੀ ਉਹ ਜਿਹਦੇ ਪੈਰ ਖਰਾਬ ਹੈ ਨਾ, ਉਹਦੇ ਵੀ ਐਂ ਪੈਰ ਜਾਂਦੇ। ਹਾਂ ਮੈਂ ਹੈਗਾ ਨਹੀਂ ਉਹ ਅੱਜ ਕੰਮ ਲੱਗਿਆ ਸ਼ੌਂਕ।
ਜੇ 10,000 ਵੱਧ ਨਹੀਂ ਵਿਕਦਾ ਤਾਂ ਉਹ ਤੁਹਾਡਾ 1.25 ਲੱਖ 1,30,000 ਦਾ ਵਿਕਣਾ ਚਾਹੀਦਾ। ਉਹ ਹੁੰਦਾ ਵੀ ਸਹੀ ਜਾਨਵਰ ਮਿਲਣਾ, ਉਹ ਨਹੀਂ ਹੁੰਦਾ ਵੀ ਐਤਕੀ ਜਾਨਵਰ ਤੁਸੀਂ ਡੇਢ ਦਾ ਲਿਆਂਦਾ, ਅਗਲੇ ਸਾਲ ਜਦੋਂ ਮਹਿੰਗਾਈ ਦੇ ਵਿੱਚ, ਮਹਿੰਗਾਈ ਹਰ ਸਾਲ ਵੱਧਦੀ ਹੈ, ਪਸ਼ੂ 10,000 ਰੁਪਇਆ, ਅਗਲੇ ਸਾਲ ਤੁਸੀਂ ਮੱਝ ਵੇਚਣੀ ਹੈ, ਅਗਲੇ ਸਾਲ ਜਾ ਕੇ ਤੁਹਾਡੀ ਮੱਝ
ਆ ਬਾਵੜ ਭਰੇ ਠੀਕ ਹੈ। ਮੈਂ ਝੋਟੀ ਲੈ ਕੇ ਆਇਆ ਸ਼ਾਇਦ ਉਹ ਤੋਂ ਲੈ ਦੀ
ਇਹ ਤਾਂ ਮੈਂ ਨਾ ਪੰਜ
ਡੇਢ ਵਾਲੀ 1,10,000 ਦੀ ਰਹਿ ਜੇ, ਉਹ ਵੀ ਨਾ ਕੰਮ ਕਰਿਓ।
ਲਾਈਟ ਹੋਈ
ਹਾਂ
ਤੇ ਬਾਕੀ ਬਾਹਰਲੇ ਭਰਾ, ਠੀਕ ਹੈ, ਸਾਵਧਾਨ ਰਹੋ।
ਮੇਰੇ ਪਿੰਡ ਜਿਹੜਾ ਬਾਅਦ ਮੇਰੇ
ਜੇ ਤੁਸੀਂ ਮੱਝ ਦੇ ਇੱਧਰ ਕਿਸੇ ਨੂੰ ਵੀ ਪੈਸੇ ਵੀ ਪਾਉਣੇ ਆ, ਕੋਈ ਤੁਹਾਡੀ ਜਾਣ ਪਛਾਣ ਵਾਲਾ ਬੰਦਾ ਹੋਊਗਾ, ਕੋਈ ਬਰੀਡਰ ਹੋਊ, ਕੋਈ ਘਰੇ ਕੋਈ ਬੰਦਾ ਹੋਊਗਾ, ਠੀਕ ਹੈ, ਕੋਈ ਮਾਮੇ ਚਾਚੇ ਤਾਇਆਂ ਦਾ ਮੁੰਡਾ
ਜੋ ਮੈਂ ਦੱਸਿਆ ਮੈਂ ਤੇਰਾ ਨੂੰ ਮੰਨੀ ਮੇਰੇ
ਇਹਦਾ ਬਸ ਮੇਰੇ ਗਾਹਾਂ ਦੋ ਨਾਲ ਬਹੁਤ ਪ੍ਰੇਮ ਕੀਤਾ, ਹੌਲੀ ਹੌਲੀ ਗਾਂ ਨੂੰ।
ਹੋਊ, ਕੋਈ ਰਿਸ਼ਤੇਦਾਰ, ਕੋਈ ਸਾਲਾ ਭਣੋਈਆ ਹੋਊ, ਹਨਾ, ਤਾਂ ਉਹੋ ਜਿਹੇ ਬੰਦਿਆਂ ਦੇ ਰਾਹੀਂ ਭਰਾਵੋ ਉਹਨਾਂ ਦੇ ਘਰੇ ਜਾ ਕੇ ਪੈਸੇ ਦਿਓ, ਨਹੀਂ ਤੁਹਾਨੂੰ ਭਰਾਵੋ ਉਹ ਬੰਦੇ ਖਤਮ ਕਰ ਦੇਣਗੇ ਇੱਕ ਦਿਨ ਜਾ ਕੇ, ਠੀਕ ਹੈ।
ਤੇ ਹਾਂ ਆਪਾਂ ਐਵੇਂ ਕਹਿਣ ਨੂੰ ਮੁੜ ਕੇ ਹੀ ਨਹੀਂ ਅਰਜਨ ਕਿੱਥੇ ਬਾਹਰ ਜਦ 20 ਨਹੀਂ ਕਹਿੰਦਾ 22
ਲੱਖ ਲੱਖ ਰੁਪਈਆ ਪਵਾ ਕੇ ਵੀਰੇ ਫੋਨ ਨਹੀਂ ਚੱਕਣਾ ਬਹੁਤ ਵੱਡੀ ਗੱਲ ਹੈ। ਆਪਾਂ ਫੇਸਬੁੱਕ ਤੇ ਵੱਡੇ ਸਟਾਰ ਬਣ ਜਾਂਦੇ ਹਾਂ, ਉਦੋਂ ਬਾਅਦ ਆਪਾਂ ਫੋਨ ਨਹੀਂ ਚੱਕਦੇ ਅਗਲੇ ਦੇ, ਹਨਾ, ਪੈਸੇ ਪਵਾ ਕੇ। ਅਗਲੇ ਦੇ ਵੀ ਬਹੁਤ ਵੱਡੀ ਕਮਾਈ ਵਾਲਾ ਕੰਮ ਉਹ ਹੁੰਦਾ ਵੀਰੇ, ਅਗਲੇ ਨੇ ਵੀ ਦਸਾਂ ਨੌਹਾਂ ਦੀ ਕਮਾਈ ਬਹੁਤ ਔਖੀ ਕਰਨੀ ਹੁੰਦੀ ਹੈ। ਜਦੋਂ ਦਸਾਂ ਨੌਹਾਂ ਦੀ ਕਮਾਈ ਬਹੁਤ ਔਖੀ ਕਰਦੇ ਆ ਬਾਹਰ ਰਹਿ ਕੇ, ਤੇ ਉਹਨਾਂ ਦਾ ਪੈਸਾ ਤੁਹਾਨੂੰ ਪਤਾ ਵੀ ਐਵੇਂ ਤਾਂ ਬਣਦਾ ਨਹੀਂ।
ਅਸੀਂ ਤਾਂ ਯਕੀਨ ਵੀ ਯਾਰ
ਇੱਧਰਲੀ ਕਮਾਈ ਸੌਖੀ ਆ ਭਰਾਵੋ, ਇੱਧਰਲੀ ਤਾਂ ਤੜਕੇ ਟਾਈਮ ਨਾਲ ਵੀ ਉੱਠ ਖੜੋਗੇ, ਜੇ ਕਿਤੇ ਮੀਂਹ ਪੈਂਦਾ ਲੇਟ ਵੀ ਉੱਠ ਖੜੋਗੇ, ਘਰ ਦੇ ਕੰਮ ਕਰ ਦੇਣਗੇ, ਲੇਟ ਘਰੇ ਆ ਜਾਓਗੇ ਘਰ ਦੇ ਕਰ ਲੈਣਗੇ, ਪਰ ਉੱਧਰ ਆਪ ਹਾਰਡ ਵਰਕ ਕਰਕੇ ਬਹੁਤ ਔਖੀ ਕਮਾਈ ਇਕੱਠੀ ਹੁੰਦੀ ਹੈ।
ਫਿਰ ਇਹੀ
ਦੇਖਣ ਨੂੰ ਲੱਗਦਾ ਹੁੰਦਾ ਵੀ ਬਾਹਰ ਬੈਠੇ ਆ ਭਰਾ ਬਹੁਤ ਚੰਗੇ ਪੈਸੇ ਹੋਣਗੇ ਆਏ ਆ, ਪਰ ਪੈਸਿਆਂ ਦੇ ਨਾਂ ਤੇ ਨਾ ਯਾਰ ਸਕੀਮ ਕਰੋ।
ਮੈਂ ਫਰਵਰੀ ਲਿਆ ਪਹਿਲਾਂ ਪਾਣੀ ਲਿਆ ਦੇ।
ਕਿੱਥੇ ਉਹਨਾਂ ਦੀ ਅਸੀਂ ਵਾਪਸੀ ਕਰਾਉਣੀ ਆ, ਰਲ ਮਿਲ ਕੇ ਵੀਡੀਓ ਪਾ ਪਾ ਕੇ ਵੀ ਉਹ ਭਰਾਵਾਂ ਦੀ ਵਾਪਸੀ ਹੋਵੇ ਇੰਡੀਆ ਦੇ ਵਿੱਚ, ਉਹ ਭਰਾ ਆਪਦੇ ਕਮਾਉਣ ਬਾਹਰ, ਕੰਮ ਇੱਥੇ ਪੰਜਾਬ 'ਚ ਵਧਾਉਣ, ਚੰਗੇ ਪਸ਼ੂ ਹੋਣ, ਚੰਗੀਆਂ ਡੈਰੀਆਂ ਹੋਣ। ਤੇ ਕਿੱਥੇ ਬਾਈ ਉਹਨਾਂ ਨੂੰ ਵਾਪਸੀ ਕਰਾਉਣ ਤੋਂ ਪਹਿਲਾਂ ਹੀ ਆਪਾਂ ਨਕਸ਼ਨ ਪਾ ਕੇ ਉਹਨਾਂ ਨੂੰ ਬਾਹਰ ਫੇਰ ਭੇਜਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਗੱਲਾਂ ਬਹੁਤ ਗਲਤ ਹੈ, ਠੀਕ ਹੈ। ਇਸੇ ਕਰਕੇ ਵੀ ਸਾਰੇ ਵੀਰ ਤੁਸੀਂ ਧਿਆਨ ਦਿਆ ਕਰੋ ਜੀ, ਹਨਾ।